ਨਾ ਮੰਮੀ ਕਿੱਧਰ ਉੱਠ ਗਈ? ਇੱਥੇ ਬੈਠੀ ਚੰਗੀ ਭਲੀ, ਪਤਾ ਨਹੀਂ ਦੱਸ ਕੇ ਵੀ ਨਹੀਂ ਗਈ ਵੀ ਮੈਂ ਕਿਤੇ ਜਾਨੀ ਆ। ਮੈਨੂੰ ਤਾਂ ਐਂ ਲੱਗਦਾ ਕਿਤੇ ਉਧਰ ਨਾ ਉੱਠ ਗਈ ਹੋਵੇ ਪ੍ਰਵਿੰਦਰ ਕੋਲੇ। ਤੇ ਮੈਨੂੰ ਤਾਂ ਕੋਈ ਫਾਇਦਾ ਨਹੀਂ ਨਿਕਲਿਆ ਅੱਡ ਹੋਣ ਦਾ। ਮੈਨੂੰ ਲੱਗਦਾ ਮੰਮੀ ਵੀ ਉਧਰ ਵਗ ਗਈ ਤੇ ਮੈਨੂੰ ਉਹ ਉਂਗਲਾਂ ਲਾਈ ਗਈ, ਐਂ ਲੜ ਕੇ ਆਪਾਂ ਅੱਡ ਹੋ ਜਾਂਗੇ, ਐਂ ਹੋ ਜਾਂਗੇ। ਤੇ ਅੱਡ ਹੋਣ ਦਾ ਮੈਨੂੰ ਕੀ ਫਾਇਦਾ ਨਿਕਲਿਆ? ਉਹ ਤਾਂ ਮੌਜਾਂ ਨਾਲ ਤਨਖਾਹ ਲੈ ਲੈਂਦੀ ਆ ਤੇ ਕੰਮ ਨਹੀਂ ਧੰਦਾ ਨਹੀਂ ਕਰਦੀ, ਅੰਦਰ ਬਹਿ ਜਾਂਦੀ ਆ ਤੇ ਇੱਥੇ ਮੈਂ ਸਾਰਾ ਦਿਨ ਲੱਗੀ ਰਹਿੰਦੀ ਆ। ਮੈਂ ਐਂ ਤਾਂ ਨਹੀਂ ਅੱਡ ਹੋਈ ਸੀਗੀ। ਮੰਮੀ ਵੀ ਮੇਰੇ ਗਲ ਪਾ ਗਈ ਆ, ਅਖੇ ਤੂੰ ਹੀ ਰੱਖ ਲੈ ਮੰਮੀ ਨੂੰ। ਰੋਟੀ ਮੈਨੂੰ ਕਹਿੰਦੀ ਮਹੀਨਾ ਮਹੀਨਾ ਰੱਖ ਲਾਂਗੇ। ਵੀ ਗੱਲ ਤਾਂ ਕਰ ਮੰਮੀ ਨਾਲ ਆ ਕੇ, ਤੂੰ ਮਹੀਨਾ ਰੱਖੇਂਗੀ ਜਾਂ ਨਾ ਰੱਖੇਂਗੀ। ਕਿਤੇ ਭਾਂਡੇ ਮੰਗਣ ਆ ਜਾਂਦੀ, ਕਿਤੇ ਕੁਛ ਮੰਗਣ ਆ ਜਾਂਦੀ। ਸੱਚ ਮੈਨੂੰ ਤਾਂ ਕੋਈ ਫਾਇਦਾ ਨਹੀਂ ਨਿਕਲਿਆ। ਮੈਂ ਤਾਂ ਕੌਲੀ ਨਾ ਐਵੇਂ ਮਗਰ ਲੱਗ ਗਈ। ਬੰਦਾ ਇੰਨਾ ਕੌਲਾ ਵੀ ਨਾ ਹੋਵੇ, ਕਿਸੇ ਦੇ ਮਗਰ ਤਾਂ ਜਮਾ ਨਾ ਲੱਗੇ, ਆਪਦਾ ਸੋਚੇ ਦਿਮਾਗ ਤੋਂ ਵੀ ਕੀ ਹੋਊਗਾ ਕੀ ਨਾ ਹੋਊਗਾ। ਮੰਮੀ ਕਿੱਧਰ ਉੱਠ ਗਏ ਸੀ ਤੁਸੀਂ?
ਮੈਂ ਤਾਂ ਉਧਰ ਬਾਹਰਲੇ ਘਰ ਗਈ ਸੀ ਗੇੜਾ ਮਾਰ।
ਮੈਂ ਕਿਤੇ ਪ੍ਰਵਿੰਦਰ ਕੋਲੇ ਉੱਠ ਗਈ।
ਲੈ ਉਹਦੇ ਕੋਲੇ ਮੈਂ ਕੀ ਲੈਣ ਜਾਣਾ, ਜਦੋਂ ਆਪ ਨਹੀਂ ਅਗਲੀ ਆਉਂਦੀ, ਆਕੜਾਂ ਰੱਖਦੀ ਆ। ਮੈਂ ਤਾਂ ਆਪ ਕੋਈ ਜਾਂਦੀ ਨਹੀਂ ਹੈਗੀ ਉਧਰ।
ਅੱਛਾ ਮੈਨੂੰ ਅੱਛਾ ਗਏ ਨਹੀਂ?
ਨਾ, ਮੈਂ ਤਾਂ ਗਈ ਨਹੀਂ।
ਅੱਛਾ ਮੈਨੂੰ ਤਾਂ ਹੁਣ ਐਂ ਹੋ ਗਿਆ, ਮੈਂ ਕਿਹਾ ਮੰਮੀ ਉੱਠ ਕੇ ਦੱਸ ਕੇ ਨਹੀਂ ਗਏ ਤੇ ਉੱਧਰ ਉੱਠ ਗਏ ਹੋਣਗੇ ਉਹਦੇ ਕੋਲੇ।
ਨਾ ਨਾ, ਉਹਦੇ ਕੋਲ ਤਾਂ ਗਈ ਨਹੀਂ ਮੈਂ ਤਾਂ। ਮੈਂ ਕਿਹਾ ਚੱਲ ਬਾਹਰਲੇ ਘਰੇ ਗੇੜਾ ਲਾਇਆ ਮਾਰਿਆ ਮੈਂ।
ਠੀਕ, ਚਲੋ।
ਹਾਂ, ਤੇ ਨਹੀਂ, ਬਸ ਪਾਣੀ ਤਾਂ।
ਪਾਣੀ ਤਾਂ ਪੀਣਾ?
ਤੇ ਹੋਰ ਕਰ ਲਿਆ ਕੰਮ ਅੰਦਰ ਕਰ?
ਕੰਮ ਤਾਂ ਹੋ ਗਿਆ। ਹਾਂ, ਮੈਂ ਤਾਂ ਸਬਜ਼ੀ ਸੁਬਜੀ ਕਾਹਦੀ ਬਣਾਈਏ ਫਿਰ ਆਪਾਂ ਅੱਜ?
ਸਬਜ਼ੀ ਬਣਾ ਲਓ ਕਾਸੇ ਦੀ ਤੇ ਜਾਂ ਫਿਰ ਨਹੀਂ ਦਾਲ ਦੂਲ ਧਰ ਲਾ।
ਦਾਲ ਧਰ ਦੇ।
ਹਾਂ।
ਉਹ ਫਿਰ ਦਾਲ ਧਰ ਲੈਣੇ ਫਿਰ, ਟਾਈਮ ਦਾ ਹਨੇਰੀ ਨੂਰ ਦਾ ਨਹੀਂ ਪਤਾ ਕਦੋਂ ਆ ਜੇ ਹਨਾ, ਲਾਈਟ ਵਗ ਜਾਂਦੀ ਹੈ, ਫਿਰ ਔਖਾ ਹੋ ਜਾਂਦਾ।
ਹਾਂ, ਤੇ ਹੋਰ ਤੇ ਨਾਲੇ ਹੁਣ ਕਈ ਦਿਨ ਹੋ ਗਏ, ਹੁਣ ਸਬਜ਼ੀਆਂ ਹੀ ਖਾਈ ਜਾਂਦੇ ਆ।
ਹਾਂ, ਸਬਜ਼ੀ ਖਾਈ ਜਾਂਦੇ ਹਨਾ।
ਹੋਰ ਚੱਲ ਦਾਲ
ਬਣਾਉਣੀ ਆ ਫਿਰ ਮੈਂ ਦਾਲ ਹੀ ਧਰ ਲੈਣੀ ਆ ਕੁੱਕਰ 'ਚ ਹਨਾ।
ਆਹੋ, ਹੋਰ ਕੁੱਕਰ ਚ ਧਰ ਲਾ।
ਕਿਵੇਂ ਮੰਮੀ ਤੁਸੀਂ?
ਠੀਕ ਆ, ਵਧੀਆ।
ਤੁਸੀਂ ਕਿਵੇਂ ਦੇ ਠੀਕ ਹੋ?
ਠੀਕ ਆ ਹਾਂ।
ਤੇ ਮੈਂ ਤਾਂ ਐਂ ਕਹਿੰਦੀ ਸੀ ਮੰਮੀ ਵੀ ਸਾਨੂੰ ਤੁਸੀਂ ਵੰਡ ਕੇ ਤਾਂ ਕੁਝ ਦਿੱਤਾ ਨੀ ਚੱਜ ਨਾਲ, ਤੇ ਹੁਣ ਅਸ ਕੁੱਕਰ ਵੀ ਇਹ ਲੈ ਆਈ, ਹੁਣ ਮੈਂ ਦਾਲ ਬਣਾਉਣੀ ਸੀਗੀ ਮੈਂ ਵੀ।
ਤੇ ਕੁੱਕਰ ਤਾਂ ਹੁਣ ਇਹਦਾ ਹੀ ਸੀ, ਇਹਨੇ ਆਪਦਾ ਕੱਢਿਆ ਸੀਗਾ।
ਤੇ ਫਿਰ ਉਹ ਸਾਂਝੇ ਘਰ 'ਚ ਹੀ ਵਰਤਿਆ ਜਾਂਦਾ ਸੀ, ਫਿਰ ਕੀ ਉਹ ਸਟੈਂਪ ਲੱਗੀ ਸੀ ਜੇ ਇਹਦਾ ਸੀ।
ਨਹੀਂ, ਫਿਰ ਹੁਣ ਤਾਂ ਤੁਸੀਂ ਅੱਡੋ ਅੱਡੀ ਹੋ ਗਈਆਂ ਨਾ, ਹੁਣ ਤਾਂ ਤੇਰਾ ਉਹਦੇ ਵਿੱਚ ਲੱਲਾ ਖੱਖਾ ਨਹੀਂ ਹੈਗਾ। ਹੁਣ ਇਹਦੇ ਪੇਕਿਆਂ ਦਾ ਉਹ, ਜੇ ਤਾਂ ਸਾਂਝੇ ਥਾਂ ਹੁੰਦਾ, ਪਹਿਲਾਂ ਦਾ ਹੁੰਦਾ ਘਰ ਦਾ, ਫੇਰ ਤਾਂ ਤੇਰਾ ਹੱਕ ਸੀ ਵੀ ਵਿੱਚ ਲੈ ਜਾਂਦੀ।
ਤੁਹਾਡੀ ਗੱਲ ਠੀਕ ਹੈ ਮੰਮੀ, ਫਿਰ ਹੋਰ ਕਿਹੜਾ ਕੋਈ ਚੀਜ਼ ਸਾਨੂੰ ਵਰਤ ਕੇ ਦੇ, ਤੂੰ ਸਾਂਝੇ ਵੰਡ ਕੇ ਦਿੱਤੀ ਆ? ਘਰ ਸਾਰਾ ਭਰਿਆ ਪਿਆ ਭਾਂਡਿਆਂ ਨਾਲ, ਰਸੋਈ ਕਿੰਨੀ ਸਾਨੂੰ ਕੋਈ ਦਿੱਤਾ ਹੈ?
ਤੇ ਹੁਣ
ਸਾਨੂੰ ਭਰਾ ਆਟਾ ਦਿੱਤਾ, ਭਰਾ ਸਿਲੰਡਰ ਦੇ, ਇੱਕ ਸਿਲੰਡਰ ਦੇਤਾ ਸਾਰਤਾ।
ਤੇ ਫਿਰ ਜਿਹੜੀਆਂ ਚੀਜ਼ਾਂ ਹੈ ਦੇਣ ਵਾਲੀਆਂ ਸੀ ਤਾਂ ਉਹ ਤੈਨੂੰ ਦੇ ਦਿੱਤੀਆਂ, ਤੇ ਹੋਰ ਕੀ ਚਾਹੀਦਾ?
ਤੂੰ ਦਰਿਆਤ ਕਰੀ ਮੰਮੀ, ਸਾਡੇ ਨਾਲ ਚੱਜ ਨਾਲ ਵੰਡ ਨਹੀਂ ਗਈ ਪਾਈ ਤੂੰ।
ਤੇ ਹੋਰ ਕੀ ਚਾਹੀਦਾ ਤੈਨੂੰ?
ਮੇਰੀ ਗੱਲ ਸੁਣ, ਸਾਨੂੰ ਠੇਕਾ ਹਿੱਸਾ ਦੇ, ਅਸੀਂ ਖਾਵਾਂਗੇ ਕਿੱਥੋਂ?
ਹਾਂ, ਅੱਛਾ, ਠੇਕਾ ਹਿੱਸਾ ਨਹੀਂ ਭੈਣੇ ਹਜੇ ਮਿਲਦਾ ਤੈਨੂੰ।
ਤੇ ਕਿਉਂ ਆਉਂਦੇ ਹੀ ਹੁੰਦਾ ਹੁਣ ਆਹ ਦਿਨਾਂ 'ਚ ਹੀ।
ਹਾਂ, ਆਉਂਦਾ ਹੁੰਦਾ ਤੇ ਆਹ ਸਾਲ ਦਾ ਛੇ ਮਹੀਨੇ ਹੋ ਗਏ ਠੇਕਾ ਹਿੱਸਾ ਆਏ ਨੂੰ, ਤੇ ਉਹ ਖਾਧਾ ਨਹੀਂ ਹੈਗਾ। ਐਤਕੀ ਤਾਂ ਹਿੱਸਾ ਠੇਕਾ ਸਿਰ ਟੁੱਟ ਗਿਆ ਸਮਾਂ, ਬਚਤ ਤਾਂ ਹੋਈ ਨਹੀਂ ਹੈਗੀ। ਤੇ ਹੁਣ ਆਉਂਦੇ ਛੇ ਮਹੀਨਿਆਂ ਨੂੰ ਆਊਗਾ ਠੇਕਾ, ਤੇ ਉਹਦਾ
ਤੇ ਛੇ ਮਹੀਨੇ ਅਸੀਂ ਕੀ ਕਰਾਂਗੇ?
ਛੇ ਮਹੀਨੇ ਹੁਣ ਤੁਸੀਂ ਤਨਖਾਹ ਤੁਹਾਡੀ।
ਤਨਖਾਹ ਇੰਨੀ ਕਿੰਨੀ ਕੁ, ਤਨਖਾਹ ਨਾਲ ਕਿੱਥੇ ਗੁਜ਼ਾਰਾ ਹੁੰਦਾ ਹੈ?
ਹਾਂ, ਤੇ ਹੋਰ ਹੁਣ ਹੁਣ ਗੁਜ਼ਾਰਾ ਕਰ ਜਦੋਂ ਅੱਡ ਹੋਈਆਂ।
ਹੁਣ ਪਹਿਲਾਂ ਫਿਕਰ ਸੀਗਾ ਤੈਨੂੰ? ਭੋਰਾ ਫਿਕਰ ਨਹੀਂ ਸੀਗਾ। ਸਿਆਣੇ ਕਹਿੰਦੇ ਹੁੰਦੇ ਆ ਨਾ, ਮੁੰਨੜੀ ਲਿਆਵੇ ਤੇ ਖੁੱਥੜੀ ਖਾਵੇ, ਤੇ ਕੋਈ ਫਿਕਰ ਨਹੀਂ ਹੁੰਦਾ ਜਦੋਂ ਵੱਡਾ ਬੰਦਾ ਚੀਜ਼ ਲਿਆਉਂਦਾ ਸਾਰੀ। ਨਾ ਤਾਂ ਤੈਨੂੰ ਫਿਕਰ ਸੀ ਤੇ ਨਾ ਉਹਨੂੰ ਫਿਕਰ ਸੀਗਾ ਕੋਈ। ਸਾਰਾ ਦਿਨ ਚੀਜ਼ ਆਉਂਦੀ ਸੀ ਵਾਧੂ ਤੇ ਦੋਨੇ ਵਰਤਦੀਆਂ ਸੀ ਖੁੱਲੀ। ਤੇ ਹੁਣ ਭਾਈ ਆਪੋ ਆਪਣੀਆਂ ਲਿਆਓ ਤੇ ਆਪਦੀਆਂ ਚੀਜ਼ ਖਾਓ।
ਤੇ ਐਂ ਤਾਂ ਨਹੀਂ ਗੱਲ ਚੱਲਣੀ, ਤੁਸੀਂ ਤਾਂ ਐਂ ਕਹਿਤਾ ਲਿਆਓ ਤਾਂ ਖਾਓ।
ਹਾਂ, ਤੇ ਫਿਰ ਅੱਡ ਹੋ ਕੇ ਤਾਂ ਫਿਰ ਆਈ ਹੁੰਦਾ। ਹੋਰ ਹੁਣ ਕੀ ਦੇ ਮੈਂ ਤੈਨੂੰ ਸਭ ਕੁਝ ਦੇਤਾ, ਹੁਣ ਕੁਛ ਨਹੀਂ ਹੈਗਾ ਮੇਰੇ ਕੋਲ ਤਾਂ।
ਤੇ
ਚੱਲ ਦੇਖ, ਜਿੱਦੇ ਅੱਡ ਹੋਏ ਆ ਤੇ ਉਹਦੇ ਤੂੰ ਭਾਂਡੇ ਲੈ ਕੇ ਗਈ ਸੀ ਤੇ ਮੈਂ ਤੈਨੂੰ ਪੁੱਛਿਆ ਸੀ ਨਾ, ਤੇ ਮੈਂ ਕਿਹਾ ਤੁਸੀਂ ਤਾਂ ਅੱਡ ਤਾਂ ਹੋ ਗਏ ਆ ਤੁਸੀਂ, ਤੇ ਮੈਨੂੰ ਕਿਹੜਾ ਰੱਖੂ? ਤੇ ਤੂੰ ਐਂ ਕਹਿੰਦੀ ਸੀ ਵੀ ਸੋਚਾਂਗੇ, ਤੇ ਹੁਣ ਤੂੰ ਇੰਨੇ ਦਿਨਾਂ ਦਾ ਸੋਚ ਲਿਆ? ਹਾਂ,
ਮੇਰੀ ਗੱਲ ਸੁਣ ਮੰਮੀ, ਤੂੰ ਤਾਂ ਸਾਂਝੀ ਐ, ਤੇਰਾ ਕੀ ਵੰਡਿਆ, ਠੀਕ ਹੈ? ਤੇ ਤੂੰ ਤਾਂ ਉਧਰ ਵੀ ਤੇਰਾ ਹੀ ਐ, ਇੱਧਰ ਵੀ ਤੇਰਾ ਹੀ ਐ। ਮੈਂ ਤਾਂ ਗੁੱਸਾ ਕਾਹਨੂੰ ਹੁੰਨੀ ਐ? ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਤੀਹ ਦਿਨ ਮਹੀਨਾ ਤੇ ਉਧਰ ਰਿਹਾ ਕਰ, ਤੀਹ ਦਿਨ ਮਹੀਨਾ ਸਾਡੇ ਘਰ ਰਿਹਾ ਕਰ।
ਅੱਛਾ। ਹੁਣ ਮੈਂ ਕਦੇ
ਤੇ ਵਧੀਆ ਸਾਡੀ ਵੀ ਓਨੀ ਤੂੰ, ਸਾਡਾ ਵੀ ਜੀ ਕਰਦਾ ਤੇਰੇ ਨਾਲ ਰਹਿਣ ਨੂੰ, ਇਹਨਾਂ ਦਾ ਵੀ ਜੀ ਕਰਦਾ। ਨਾਲ ਜੇ ਤੈਨੂੰ ਮੈਂ ਸਾਰੀ ਉਮਰ ਊਂ ਲੈ ਗਈ ਵੀ ਚੱਲ ਇਹ ਨਾ ਸਾਡੇ ਘਰ ਰਹੀ, ਤੇ ਫਿਰ ਇਹ ਗੁੱਸਾ ਮੰਨਣਗੇ। ਮੈਂ ਤਾਂ ਕਹਿੰਦੀ ਵੀ ਨਾ ਤੂੰ ਇਹਨਾਂ ਨਾਲ ਵੀ ਮੋਹ ਪਿਆਰ ਰੱਖ, ਸਾਡੇ ਨਾਲ ਵੀ ਰੱਖ।
ਅੱਛਾ, ਫਿਰ ਇਹਦਾ ਇਹਦਾ ਮਤਲਬ ਤਾਂ ਇਹ ਆ, ਹੁਣ ਫਿਰ ਮੈਂ ਤਾਂ ਜੁੱਲੀ ਚੱਕੋ ਬਣ ਜੂੰਗੀ। ਕਦੇ ਮੈਂ ਇੱਧਰ ਆਇਆ ਕਰੂੰਗੀ ਮਹੀਨਾ ਰੋਟੀ ਖਾਣ, ਕਦੇ ਮੈਂ ਉੱਧਰ ਜਾਇਆ ਕਰੂੰਗੀ, ਤੇ ਮੇਰਾ ਕੁਛ ਹੈ ਹੀ ਨਹੀਂਗਾ। ਐਡੀਆਂ ਐਡੀਆਂ ਸਾਨੂੰ ਕੋਠੀਆਂ ਉੱਧਰ ਪਾ ਕੇ ਦੇਤੀ, ਇੱਧਰ ਪਾ ਕੇ ਦੇਤੀ, ਤੇ ਮਾਂ ਦਾ ਕੁਛ ਵੀ ਨਹੀਂ। ਆਪ ਵੰਡੀਆਂ ਪਾ ਲਈਆਂ, ਇੱਕ ਨੇ ਉਹ ਸਾਂਭ ਲਈ, ਇੱਕ ਨੇ ਉਹ ਸਾਂਭ ਲਈ।
ਦੋ ਸਾਰਾ ਕੁਝ ਹੀ ਤੇਰਾ ਹੀ ਹੈ ਮੰਮੀ, ਮੇਰੀ ਗੱਲ ਸੁਣ, ਸਾਰਾ ਕੁਝ ਤੇਰਾ ਹੀ ਹੈ, ਠੀਕ ਹੈ?
ਮੈਂ ਨਹੀਂ ਇਹ ਕੁਛ ਕਰਨਾ ਹੈਗਾ।
ਸਾਨੂੰ ਵੀ ਸਾਡਾ ਵੀ ਜੀ ਕਰਦਾ ਤੇਰੀ ਸੇਵਾ ਕਰਨ ਨੂੰ, ਇਹਨਾਂ ਦਾ ਵੀ ਜੀ ਕਰਦਾ ਵੀ ਤੇ ਤੂੰ ਇਹਨਾਂ ਇਹ ਤੇਰੀ ਸੇਵਾ ਕਰਨ, ਜਵਾਕਾਂ ਦੇ ਵਿੱਚ ਰਹਿਵੇਂ, ਠੀਕ ਹੈ? ਇਸ ਕਰਕੇ ਤਾਂ ਤੈਨੂੰ ਕਹਿੰਦੀ ਆ ਵੀ ਤੂੰ ਤੀਹ ਦਿਨ ਸਾਡੇ ਘਰੇ ਮਹੀਨਾ ਰਿਹਾ ਕਰੀ, ਤੀਹ ਦਿਨ ਇਹਨਾਂ ਕੋਲ ਰਿਹਾ ਕਰੀ ਮਹੀਨਾ ਪੂਰਾ। ਨਾਲੇ ਇਹਨਾਂ ਦੇ ਜੀ ਪੂਰਾ ਸ਼ੌਂਕ ਪੂਰਾ, ਨਾਲੇ ਸਾਡਾ।
ਪਹਿਲਾਂ ਹੀ
ਚੱਲ
ਪਹਿਲਾਂ ਹੀ ਵੰਡੀਆਂ ਪਾਈ ਬੈਠੀਆਂ ਦੋਨਾਂ ਨੇ, ਆਪ ਹੀ ਗਿੱਟ ਮਿੱਟ ਕਰ ਲਈ।
ਇਹ ਚ ਗਿੱਟ ਮਿੱਟ ਕੀ ਕਰਨ ਵਾਲੀ ਗੱਲ ਹੈ?
ਹਾਂ, ਨਾ ਮੈਂ ਤਾਂ ਫਿਰ ਆਪਦੇ ਭੈਣ ਭਰਾ ਨੂੰ ਸੱਦੂੰਗੀ ਕਿਸੇ ਨੂੰ, ਮੈਂ ਤਾਂ ਐਂ ਕਰਨਾ ਹੀ ਨਹੀਂ ਹੈਗਾ।
ਸੁਣੋ ਮੰਮੀ, ਚੱਲ ਕੋਈ ਗੱਲ ਨਹੀਂ, ਜਿਵੇਂ ਇਹ ਕਹਿੰਦੇ ਨੇ ਇੱਕ ਮਹੀਨਾ ਉਧਰ ਤੇ ਇੱਕ ਮਹੀਨਾ ਇੱਧਰ, ਚੱਲ ਇਹ ਵੀ ਠੀਕ ਆ। ਉਹਨਾਂ ਦੇ ਵੀ ਤੁਸੀਂ ਮੰਮੀ ਆ ਤੇ ਸਾਡੇ ਵੀ ਮੰਮੀ ਆ, ਤੇ ਵਧੀਆ ਨਾਲ ਤੁਹਾਡਾ ਜੀ ਲੱਗਿਆ ਰਿਹਾ ਕਰੂਗਾ। ਤੁਸੀਂ ਕਿਤੇ ਮਹੀਨਾ ਉਧਰ ਜਾ ਵੜੇ, ਮਹੀਨਾ ਇੱਧਰ ਜਾ ਵੜੇ, ਇਹ ਵੀ ਵਧੀਆ ਗੱਲ ਆ ਵੀ ਇੱਕ ਥਾਂ ਤੁਹਾਨੂੰ ਵੱਜ ਕੇ ਚ ਬਹਿਣਾ ਵੀ ਔਖਾ ਲੱਗਦਾ।
ਇਹੀ ਤਾਂ ਮੈਂ ਕਹਿੰਦੀ ਸੀ।
ਰੋਟੀ ਖਾਣੀ ਆ ਤੁਸੀਂ ਤਾਂ ਤੀਹ ਦਿਨ ਉਧਰ ਖਾ ਲਿਓ, ਤੀਹ ਦਿਨ ਇੱਧਰ ਖਾ ਲਿਓ, ਐਂ ਕੀ ਹੁੰਦਾ।
ਚਲ ਅੱਛਾ, ਇੱਕ ਗੱਲ ਹੋਰ ਆ ਹੁਣ।
ਹੂੰ
ਹੁਣ ਮੈਂ ਇੱਥੋਂ ਨਹੀਂ ਭਾਈ ਪਸ਼ੂ ਸਾਂਭੇ ਜਾਂਦੇ, ਮੈਸਾਂ ਨਹੀਂ ਸਾਂਭੀਆਂ ਜਾਂਦੀਆਂ।
ਹੂੰ
ਹੁਣ ਜੇ ਤਾਂ ਦੁੱਧ ਪੀਣਾ ਤਾਂ ਤੁਸੀਂ ਰੱਖ ਲਓ, ਨਹੀਂ ਫਿਰ ਮੈਂ ਤਾਂ ਸਾਰੀਆਂ ਵੇਚੂੰਗੀ।
ਲਾ ਕੀ ਗੱਲ ਕਰਤੀ ਮੰਮੀ ਜੀ, ਵੇਚੂੰਗੀ? ਜਦ ਇਕੱਠੇ ਸੀ ਉਦੋਂ ਤਾਂ ਤੁਸੀਂ ਵੇਚਿਆ ਨਹੀਂ ਆ, ਹੁਣ ਤੁਸੀਂ ਵੇਚੋਗੇ ਕਹਿ ਤਾ।
ਫਿਰ ਫਿਰ ਹੁਣ ਸਾਂਭ ਹੁਣ ਸਾਂਭ ਲਾ, ਫਿਰ ਸਾਂਭ ਲਾ, ਫਿਰ ਮੈਥੋਂ ਨਹੀਂ ਸਾਂਭਦੀਆਂ, ਮੈਂ ਨਹੀਂ ਪਾਉਂਦੀ ਕੱਖ।
ਫਿਰ ਸਾਂਭ ਲਓ, ਅਸੀਂ ਤਾਂ ਸਾਂਭ ਲਾਂਗੇ ਭਾਈ, ਇੱਕ ਸਾਂਭ ਲਾਂਗੇ, ਤੂੰ ਸਾਂਭ ਲੈ ਇੱਕ ਆਪਦੀ, ਤੂੰ ਦੁੱਧ ਪੀ ਲਿਆ ਕਰੀਂ। ਹੋਰ ਫਿਰ ਹੁਣ ਕੰਮ ਦੇ ਮਾਰੇ ਤਾਂ ਪੱਡ ਹੋਏ ਆ, ਲੜ ਕੇ ਵੀ ਸਾਥੋਂ ਕੰਮ ਨਹੀਂ ਹੁੰਦਾਗਾ। ਆਪਦੇ ਘਰ ਦਾ ਵੀ ਕਰਾਂਗੇ, ਭੋਰਾ ਵੱਧ ਕਰ ਲੈਂਦੇ ਸੀਗੇ।
ਮੈਂ ਤਾਂ ਦੋਜੀ ਲਾ ਲੂੰਗੀ ਭੈਣੇ, ਆਪਦੇ ਵੇਚਣੇ ਵੇਚੋ ਨਾ।
ਆਪਦਾ।
ਚਲ ਮੈਂ ਤਾਂ ਦਾਲ ਧਰਦੀ ਆਂ ਆਪਣੀ।
ਹਾਂ, ਫਿਰ ਆਏ ਆ ਵੀ ਬੁੜੀ ਗੋਹਾ ਕੂੜਾ ਸਿੱਟੀ ਜਾਊ ਤੇ ਅਸੀਂ ਦੁੱਧਾਂ ਦੀਆਂ ਬਾਲਟੀਆਂ ਸਾਂਭ ਲਿਆ ਕਰਾਂਗੇ ਅੱਡੋ ਅੱਡੀ।
ਨਹੀਂ ਮੰਮੀ, ਆਪਾਂ ਇੱਕ ਰੱਖ ਲਾਂਗੇ,
ਆਏਂ ਫਿਰ।
ਨਹੀਂ, ਅਸੀਂ ਤਾਂ ਐਂ ਸੋਚਿਆ
ਹਾਂ।
ਇੱਕ ਰੱਖਾਂਗੇ, ਅਸੀਂ ਤਾਂ ਆਪੇ ਸਾਂਭ ਲਾਂਗੇ, ਤੈਨੂੰ ਕਹਿੰਦੇ ਨਹੀਂ ਸਾਂਭਣ ਵਾਸਤੇ, ਮੈਂ ਤਾਂ ਆਪੇ ਸਾਂਭ ਲੂੰਗੀ ਆਪਦੀ ਮੱਝ।
ਹੀ ਨਹੀਂ ਸੀ ਮੈਂ ਤਾਂ। ਕੋਈ ਨਾ, ਮੈਂ ਤਾਂ ਦੁੱਧ ਵਾਲਾ ਭਾਈ ਆਉਂਦਾ ਹੁੰਦਾ, ਮੈਂ ਤਾਂ ਇਹਨਾਂ ਨੂੰ ਗੁਆਂਢੀਆਂ ਨੂੰ ਕਹਿ ਕੇ ਮੈਂ ਦੋਜੀ ਲਾ ਲੂੰਗੀ।
ਚੱਲ ਤੂੰ ਦੁੱਧ ਵਾਲੇ ਤੋਂ ਮੁੱਲ ਲੈ ਲਿਆ ਕਰ, ਨਹੀਂ ਸਾਂਭਣੀ ਤਾਂ ਬਾਕੀ ਵੇਚੋ ਪਰੇ।
ਹੋਰ
ਜ਼ਰੂਰੀ ਆ ਫਿਰ ਮੰਮੀ ਨੂੰ ਕੱਲੀ ਨੂੰ ਔਖਾ ਸਾਂਭਣਗਾ,
ਮੈਂ ਵੇਚੋ ਫਿਰ।
ਹਾਂ, ਫਿਰ ਹੁਣ ਮੈਂ ਤਾਂ ਵੇਚੂੰਗੀ ਸਾਰਾ।
ਸਾਂਭੂਗਾ ਕੌਣ?
ਚਲ ਮੈਂ ਕੁੱਕਰ ਚੱਕ ਲਾਂ ਤੇ ਦਾਲ ਧਰਨੀ ਆ।
ਅੱਗੇ ਤਾਂ ਆਪਾਂ ਕੰਮ ਕਰਦੀਆਂ ਸੀ। ਕੁੱਕਰ 'ਚ ਤਾਂ ਹੁਣ ਮੈਂ ਆਪ ਦਾਲ ਧਰਨੀ ਆ।
ਮੇਰੀ ਗੱਲ ਸੁਣ ਭੈਣੇ, ਮੈਂ ਦਾਲ ਧਰ ਕੇ ਤੈਨੂੰ ਫੜਾ ਦੂੰਗੀ। ਕੁਛ ਨਹੀਂ ਕਰਦੇ ਹੁੰਦੇ, ਨਹੀਂ ਕਰ ਬੋਲਦੇ ਹੁੰਦੇ।
ਮਤਲਬ ਮੰਮੀ ਉਹ ਤਾਂ ਸਿੱਧੀ ਅੰਦਰ ਵੜ ਗਈ ਆ, ਨਾਲੇ ਤਾਂ ਉਦੋਂ ਆਂਦੀ ਸੀਗੀ ਮੇਰੀ ਮਾਂ ਨੇ ਭਾਂਡੇ ਦਿੱਤੇ, ਮੇਰੇ ਪਿਓ ਨੇ ਭਾਂਡੇ ਦਿੱਤੇ ਆ, ਮੈਂ ਆਪਦੇ ਕੱਢ ਲੂੰਗੀ, ਤੇ ਹੁਣ ਕੁੱਕਰ ਮੇਰੇ ਦਾ ਖੜਾ ਨਹੀਂ ਛੱਡਦੀ ਗੀ। ਹੋ ਜਾਊਗੀ ਮੰਮੀ, ਸਬਜ਼ੀ ਬਣਾਉਣੀ ਸੀ, ਦਾਲ ਬਣਾਉਣੀ ਸੀ ਮੂੰਗੀ ਦੀ, ਸਬਜ਼ੀ ਕੀ
ਨਾ ਮੇਰੀ ਗੱਲ ਸੁਣੀ, ਕੁੱਕਰ ਕਿੱਥੇ ਲੁਕੋਤਾ ਤੂੰ?
ਮੈਂ ਕਿੱਥੇ ਲਗਾਉਣਾ ਸੀ ਕੁੱਕਰ, ਮੈਨੂੰ ਕੀ ਪਤਾ ਸੀ ਤੂੰ ਮੰਗਣ ਆਏਗੀ।
ਲੈ ਮੰਗਣ ਦੀ ਕੀ ਗੱਲ ਆ? ਆਪ ਆਪਦੀ ਸਾਂਝੀ ਆਪਦੀ ਘਰ ਦੀ ਚੀਜ਼ ਹੈ ਤੇ ਮੈਂ ਮੈਂ ਲੈਣੀ ਆ ਸੀਗੀ।
ਲੈ ਸਾਂਝੇ ਕਰਦੇ ਕਿਤੇ ਕੁੱਕਰ ਤਾਂ ਮੇਰਾ ਅੜ ਗਏ, ਤੂੰ ਹੀ ਬੋਲੀ ਜਾਨੀ ਤੂੰ।
ਤੇਰੇ ਤੇ ਕਿਹੜਾ ਸਟੈਂਪ ਲੱਗੀ ਆ? ਹੁਣ ਕਿੱਦਣ ਦੀ ਜਿੱਦਣ ਦੀ ਮੈਂ ਆਈ ਆ ਨਾ, ਉਦੋਂ ਦੀ ਮੈਂ ਤਾਂ ਹੀ ਦੇਖਦੀ ਆ, ਇਹੀ ਕੁੱਕਰ ਵਰਤਿਆ ਜਾ ਰਿਹਾ।
ਆ ਫਿਰ ਤੂੰ ਆਪਦੇ ਭਾਂਡੇ ਕੱਢ ਲੈ ਹੁਣ।
ਮੈਂ ਤਾਂ ਆਪਦੇ ਕੱਢਦੀ ਨਹੀਂ, ਜਿੰਨ ਚਿਰ ਇੱਕ ਇੱਕ ਚੀਜ਼ ਮੈਨੂੰ ਵੰਡ ਕੇ ਨਹੀਂ ਦਿੰਦੇ ਨਾ, ਮੈਂ ਤਾਂ ਕੱਢਦੀ ਨਹੀਂ।
ਵੀ ਜਿਹੜੇ ਮੰਮੀ ਦੇ ਭਾਂਡੇ ਸੀ ਨਾ, ਉਹ ਤੈਨੂੰ ਵੰਡ ਕੇ ਮਿਲ ਗਏ, ਤੇ ਜਿਹੜੇ ਰਸੋਈ ਦੇ ਵਿੱਚ ਕਹਿੰਦੀ ਨਾ ਰਸੋਈ 'ਚ ਇੰਨੇ ਭਾਂਡੇ ਪਏ ਆ, ਉਹ ਮੇਰੇ ਭਾਂਡੇ ਆ, ਤੂੰ ਆਪਦੇ ਕੱਢ ਲੈ।
ਮੈਨੂੰ ਨਹੀਂ ਪਤਾ। ਮੈਂ ਤਾਂ ਸਾਰੀ ਚੀਜ਼ਾਂ ਮੈਨੂੰ ਵੰਡੋ, ਠੇਕਾ ਹਿੱਸਾ ਕੀ ਸਾਰੀ ਚੀਜ਼ਾਂ ਵੰਡ ਕੇ, ਮੈਂ ਤਾਂ ਸਾਰੀ ਚੀਜ਼ ਜਿੰਨ ਚਿਰ ਵੰਡਦੇ ਨੀ ਤੁਸੀਂ, ਉਹਨਾਂ ਚਿਰ ਮੈਂ ਆਪਦਾ ਇੱਕ ਭਾਂਡਾ ਨਹੀਂ ਕੱਢਦੀ।
ਠੇਕਾ ਹਿੱਸਾ ਬੈਠੀ ਆ ਮੰਮੀ, ਵੰਡ ਲਾ। ਤੇ ਫਿਰ ਜ਼ਰੂਰੀ ਸੀ ਅੱਡ ਹੋਣ ਦੀ? ਭਾਂਡਿਆਂ ਦਾ ਲੈ ਕੇ ਟੋਕਰਾ ਤਾਂ ਐਂ ਭੱਜ ਗਈ ਵੀ ਸਾਰਾ ਕੁਝ ਮਿਲ ਗਿਆ, ਚਾਅ ਤੈਨੂੰ ਇੰਨਾ ਚੜਿਆ ਪਿਆ ਸੀਗਾ। ਹੁਣ ਕੂਕਰ ਮੈਂ ਤਾਂ ਦਿੰਦੀ ਨੀ ਭੈਣੇ, ਆਪਦਾ ਕੱਢ ਲਾ, ਮੇਰੀ ਸੁਣ ਲੈ ਗੱਲ।
ਮੈਨੂੰ ਨਹੀਂ ਪਤਾ।
ਠੇਕੇ ਹਿੱਸੇ ਦੀ ਗੱਲ ਨਾ ਅੱਜ ਕਰਨੀ ਆ ਨਾ ਕੱਲ ਕਰਨੀ ਆ।
ਤੇ ਕਿਉਂ ਇਹਨੂੰ ਖਵਾਈ ਜਾਂਦੇ ਮਾਤਾ ਤੂੰ ਇਹਨਾਂ ਨੂੰ ਹਨਾ?
ਠੇਕਾ ਹਿੱਸਾ ਹਜੇ ਹਜੇ ਤੈਨੂੰ ਕੁਛ ਨਹੀਂ ਮਿਲਣਾ। ਛੇ ਮਹੀਨਿਆਂ ਨੂੰ ਠੇਕਾ ਹਿੱਸਾ ਆਊਗਾ, ਉਦੋਂ ਤੈਨੂੰ ਹਿੱਸਾ ਮਿਲ ਜੂ ਜਿਹੜਾ ਤੇਰਾ ਹੋਊਗਾ ਚਾਰ ਚਿਰ।
ਅਸੀਂ ਨਹੀਂ ਖਾਂਦੇ ਭੈਣੇ, ਤੂੰ ਮਾਤਾ ਨੂੰ ਲੈ ਜਾ ਨਾਲ ਆਪਦੇ, ਤੂੰ ਖਾ ਲਾ ਜਿਹੜਾ
ਹਾਂ।
ਮੈਂ ਤਾਂ ਮਾਤਾ ਨੂੰ ਲੈ ਕੇ ਜਾਊਂ, ਕੋਈ ਨਾ ਇੱਜ਼ਤ ਨਾਲ ਲੈ ਕੇ ਜਾਊਂਗੀ, ਐ ਤਾਂ ਨੀ ਲੈ ਕੇ ਜਾਂਦੀ।
ਸਾਨੂੰ ਖਵਾਤਾ। ਨਹੀਂ ਲੈ ਜਾ,
ਤੀਹ ਦਿਨ ਰੱਖ, ਮਹੀਨਾ ਰੱਖ ਤੇ ਮੈਂ ਲੈ ਜਾਊਂਗੀ ਮਹੀਨੇ ਬਾਅਦ।
ਬਾਹਲੀ ਚਲਾਕ ਬਣਦੀ ਆ ਤੂੰ। ਕੁੱਕਰ ਕਾਕਰ ਨਹੀਂ ਮਿਲਦਾ, ਉਹਦਾ ਕੱਢਣਾ ਕੱਢ ਲਈ।
ਮੈਂ ਤਾਂ ਕੱਢਦੀ ਨਹੀਂ, ਮੈਂ ਤਾਂ ਇਹੀ ਕੁੱਕਰ ਨਾਲ ਦਾਲ ਬਣਾਉ ਅੱਜ।
ਆ ਜਾ ਫਿਰ ਲੈ ਕੇ ਜਾ, ਵੜ ਕੇ ਹੱਥ ਤੇ ਲਾ ਕੇ ਦੇਖੇ, ਤੇਰੇ ਹੱਥ ਹੀ ਵੜ ਦੂੰ।
ਤੂੰ ਆ ਕੋਈ ਨਾ, ਕੋਈ ਨਾ।
ਆ ਜਾ ਫਿਰ, ਮੁੜਦੀ ਜੀ ਕਰਨੀ ਆ ਕਿੱਧਰ ਨੂੰ ਹੁਣ ਡਰਦੀ ਨਾਲੇ। ਕਾਕਰ ਤਾਂ ਮੰਮੀ ਮੈਂ ਦਿੰਦੀ ਨਹੀਂ ਇਹਨੂੰ ਕਿ ਮੇਰਾ ਕੁੱਕਰ ਭੰਨੀ ਜਾਂਦੀ ਹੈ। ਜਦੋਂ ਇਹ ਆਪਾਂ ਨੂੰ ਕਹਿੰਦੀ ਹੈ ਮੇਰੇ ਭਾਂਡੇ ਹੈਗੇ, ਆਪਾਂ ਨੂੰ ਵੀ ਪਤਾ ਇਹਦੀ ਪੇਟੀ 'ਚ ਭਾਂਡੇ ਹੈਗੇ ਆ। ਜੇ ਤਾਂ ਜਿਹੜੀ ਚੀਜ਼ ਇਹਦੇ ਕੋਲ ਹੈ ਨਹੀਂ ਉਹ ਤਾਂ ਆਪਾਂ ਦੇਣੀ ਆ, ਤੁਸੀਂ ਦੇਣੀ ਆ, ਮੈਂ ਕੀ ਦੇਣੀ ਆ, ਠੀਕ ਆ। ਤੇ ਮੈਂ ਕੁੱਕਰ ਕਿਉਂ ਦੇਵਾਂ ਆਪਦਾ? ਉਹਦੇ ਤਾਂ ਕਹਿ ਕੇ ਗਈ ਸੀ, ਟੋਕਰਾ ਚੱਕ ਕੇ ਭੱਜ ਗਈ ਭਾਂਡਿਆਂ ਦਾ, ਮੇਰੇ ਭਾਂਡੇ ਆ, ਮੇਰੇ ਭਾਂਡੇ, ਅੱਡ ਹੋ ਗਈ, ਮੈਂ ਚਾਅ ਚੜਿਆ ਪਿਆ ਸੀਗਾ। ਹੁਣ ਮੈਂ ਤਾਂ ਨਹੀਂ ਕੁੱਕਰ ਦੇਣਾ ਅੱਜ ਤੇ ਨਾ ਮੈਂ ਦੇਣਾ ਕੱਲ, ਆਪਦਾ ਪੇਟੀ ਚੋਂ ਕੱਢੇ ਨਾ ਕੱਢੇ, ਮੈਂ ਤਾਂ ਬਣਾਉਣੀ ਆ ਦਾਲ ਆਪਦੀ।
ਚੱਲ ਕੋਈ ਨਹੀਂ, ਮੈਂ ਹੁਣ ਜਦੋਂ ਮੁੰਡਾ ਆਊ ਨਾ, ਉਹਨੂੰ ਕਹਿ ਦੂੰਗੀ ਵੀ ਭਾਈ ਕੁੱਕਰ ਵੀ ਉਹ ਤਾਂ ਉਹਦੇ ਪੇਕਿਆਂ ਦਾ, ਉਹਦੇ ਤੇ ਇਹਦਾ ਹੱਕ ਵੀ ਨਹੀਂ ਹੈਗਾ।
ਹੋਰ ਫਿਰ ਮੈਨੂੰ ਮੰਗਣ ਜਾਣਾ ਪੈਂਦਾ।
ਹਾਂ, ਜਿਹਦੇ ਭਾਂਡੇ ਦੂਜੇ ਸੀ ਉਹ ਇਹਨੂੰ ਮੈਂ ਦੇ ਤੇ, ਸਾਂਝੇ ਥਾਂ ਸੀਗੇ ਜਿਹੜੇ, ਤੇ ਵੀ ਭਾਈ ਕੁੱਕਰ ਤੂੰ ਲਿਆ ਦੇ ਜਾਂ ਇਹਨੂੰ ਕਹਿ ਵੀ ਆਪਦੇ ਕੱਢ ਲੈ।
ਜੇ ਤਾਂ ਨਾ ਹੁੰਦਾ, ਉਹੀ ਤਾਂ ਕਹਿੰਦੀ, ਜੇ ਤਾਂ ਇਹਦੀ ਪੇਟੀ 'ਚ ਨਾ ਹੁੰਦਾ ਕੁੱਕਰ, ਫਿਰ ਤਾਂ ਆਪਾਂ ਕੁੱਕਰ ਦੇ ਹੀ ਜਾਂਦੇ, ਚੱਲ ਕੋਈ ਨਾ ਵਰਤੀ ਜਾਂਦੀ, ਉਹ ਕਿਹੜਾ ਕੱਸਦਾ ਸੀ।
ਹਾਂ।
ਹੁਣ ਜਦੋਂ ਹੈਗਾ ਇਹ ਚਲਾਕ ਬਣਦੀ ਹੈ, ਫਿਰ ਮੈਂ ਤਾਂ ਨਹੀਂ ਐ ਕੁੱਕਰ ਦਿੰਦੀ।
ਹਾਂ, ਹੁਣ
ਚੱਲ ਮੈਂ ਤਾਂ ਦਾਲ ਧਰਦੀ ਆ।
ਚੱਲ ਚੱਲ ਧਰ ਧਰ ਲਾ, ਚੱਲ ਕੋਈ ਨਹੀਂ, ਮੈਂ ਕਹੂੰਗੀ ਉਹਨੂੰ ਜਦੋਂ ਆ ਗਿਆ ਹੁਣ।
ਆਹੋ ਠੀਕ ਆ।
ਮੈਨੂੰ ਕਹਿੰਦੀ ਆ ਕੁੱਕਰ ਨਹੀਂ ਦਿੰਦੀ, ਐਵੇਂ ਕਿਵੇਂ ਨੀ ਦਿੰਦੀ? ਮੈਂ ਵੀ ਲੈ ਕੇ ਹਟੂੰ, ਜਿੰਨੇ ਚਿਰ ਮੈਂ ਸਾਰਾ ਹਿੱਸਾ ਠੇਕਾ ਵੰਡ ਕੇ ਨੀ ਦਿੰਦੇ ਸਾਰਾ ਸਮਾਨ, ਹੁਣ ਚਿਰ ਖੜਾ ਨੀ ਛੱਡਦੀ। ਬੋਲਦੀ ਆ ਬਾਹਲਾ ਮੇਰੇ ਮੂਹਰੇ। ਮੈਂ ਇੰਨੀ ਕਮਲੀ ਨਹੀਂ ਹੈਗੀ ਵੀ ਇਹਨਾਂ ਦੇ ਘਰੇ ਬਾਰ-ਬਾਰ ਮੰਗਣ ਜਾਵਾਂ। ਮੈਂ ਵੀ ਜਾਣ ਕੇ ਜਾਂਦੀ ਆ ਇਹਨਾਂ ਨੂੰ ਐਂ ਤਪਾਉਂ, ਜਿੰਨੇ ਚਿਰ ਮੈਨੂੰ ਵ- ਜੇ ਮੈਂ ਤਪਾਉਂਗੀ ਤਾਂ ਹੀ ਮੈਨੂੰ ਵੰਡ ਕੇ ਚੀਜ਼ਾਂ ਦੇਣਗੇ, ਠੇਕਾ ਹਿੱਸਾ ਦੇਣਗੇ ਮਾਤਾ।
ਆ ਗਈ?
ਆ ਗਈ।
ਲਿਆਈ ਠੇਕਾ?
ਹਾਂ, ਲੈ ਆਈ।
ਪੂਰੇ ਪੈਸੇ?
ਤੂੰ ਫੜਨੇ ਜਾਂ ਮੈਂ ਫੜਾਂ?
ਮੈਨੂੰ ਤਾਂ ਪਤਾ ਹੀ ਸੀ ਤੇਰਾ ਵੀ ਜਲੂਸ ਕਢਾਏਂਗੀ ਤੂੰ। ਮੈਨੂੰ ਕੀ ਪਤਾ ਨਹੀਂ ਉਹਨਾਂ ਦਾ ਵੀ ਦੇਣਗੇ ਜਾਂ ਨਹੀਂ ਦੇਣਗੇ।
ਤੈਨੂੰ ਤਾਂ ਪਤਾ ਹੀ ਹੈ ਵੀ ਜੇ ਤੂੰ ਆਪ ਜਾ ਵੜਦਾ।
ਤੈਨੂੰ ਲੋੜ ਕੀ ਸੀ ਅੱਡ ਹੋਣ ਦੀ, ਮੈਨੂੰ ਇਹ ਤਾਂ ਦੱਸ ਦੇ।
ਮੈਂ ਔਖੀ ਸੀਗੀ ਤਾਂ ਕਰਕੇ ਹੋਈ ਸੀ।
ਔਖੀ ਦੀ ਫਿਰ ਹੁਣ ਕੀ ਬਾਹਲੀ ਸੌ- ਸੌਖੀ ਹੋ ਗਈ? ਹੁਣ ਉਦੋਂ ਵੀ ਸੂਲੀ ਤੇ ਟੰਗੇ ਗਏ, ਹੁਣ ਤਾਂ ਉਦੋਂ ਵੀ ਔਖੇ ਹੋ ਗਏ ਸਮਾਂ ਦੀ।
ਔਖੇ ਦਾ ਕੀ ਮਤਲਬ? ਕੋਈ ਗੱਲ ਨਹੀਂ, ਫਿਕਰ ਨਾ ਕਰ, ਥੋੜਦੇ ਨਹੀਂ ਹੈ, ਲੈ ਕੇ ਹਟੂ ਠੇਕਾ ਹਿੱਸਾ ਦਾ ਮੈਂ।
ਠੇਕਾ ਕਿਵੇਂ ਮਿਲ ਜੂਗਾ? ਹੁਣ ਵੱਡੇ ਨਾਲ ਗੱਲ ਹੋਈ ਸੀ, ਠੇਕਾ ਤਾਂ ਹੋਇਆ ਤਾਂ ਹੈ ਨਹੀਂ ਕੁਛ ਚੱਜ ਨਾਲ, ਉਹ ਤਾਂ ਸਾਰਾ ਟੁੱਟੀ ਜਾਂਦਾ।
ਇਹ ਸਭ ਦੀ ਮਿਲੀ ਭਗਤ ਹੈ, ਤੈਨੂੰ ਕੀ ਪਤਾ ਹੈ? ਤੂੰ ਤਾਂ ਚੱਲ ਜਾਣੇ ਕੰਮ ਤੇ, ਤੈਨੂੰ ਕਮਲਾ ਬਣਾਉਂਦੇ ਨੇ, ਸਾਰਾ ਕੁਝ ਹੱਥ ਲਈ ਬੈਠਿਆ ਉਹ।
ਤੈਨੂੰ ਐਂ ਲੱਗਦਾ ਕਮਲਾ ਬਣਾਉਂਦੇ ਆ, ਕੋਈ ਨਹੀਂ ਲੱਗ ਜੂਗਾ ਪਤਾ।
ਫਿਕਰ ਨਾ ਕਰ, ਇੱਥੇ ਹੀ ਹੈ, ਸਾਰਾ ਕੁਝ ਮਿਲ ਜੂ ਤੈਨੂੰ, ਸੌਖਾ ਹੋ ਜਾਣਾ, ਦੇਖੀ ਚੱਲੀ ਤੂੰ। ਤੂੰ ਏਸੀ ਲਵਾਉਣ ਦਾ ਪ੍ਰਬੰਧ ਕਰ, ਮੈਨੂੰ ਨਹੀਂ ਪਤਾ।
ਕੋਈ ਨਹੀਂ ਲਵਾ ਦਿੰਨੇ ਹੈਗੇ।
ਜਾਣੇ ਕਿੱਥੇ ਆ? ਕੁੱਕਰ ਮੰਗਣ ਗਈ ਸੀ, ਮੈਨੂੰ ਕੁੱਕਰ ਨਹੀਂ ਦਿੱਤਾ, ਮੇਰੀ ਬਾਹਲੀ ਬੇਇੱਜ਼ਤੀ ਕਰੀ ਉਹਨਾਂ ਨੇ।
ਹਾਂ ਤੇ ਤੇ ਬੇਇੱਜ਼ਤੀ ਕਰਨੀ ਐ, ਕੁੱਕਰ ਪਿੱਛੇ ਤੂੰ ਉਧਰ ਨੂੰ ਮੰਗਣ ਨੂੰ ਵਗ ਗਈ ਕੁੱਕਰ ਹੈ? ਤੂੰ ਆਪਦੇ ਕੱਢ ਲੈ, ਤੇਰੇ ਕੋਲ ਥੋੜੇ ਪਏ ਆ ਭਾਂਡੇ।
ਮੇਰੇ ਕੋਲ ਸਭ ਕੁਝ ਹੈ, ਮੇਰੀ ਮਾਂ ਨੇ ਸਭ ਕੁਝ ਦਿੱਤਾ ਹੈ। ਹੁਣ ਮੈਂ ਤਾਂ ਉਹਦੇ ਪਿਓ ਤੋਂ ਹੋਰ ਵੀ ਚੀਜ਼ਾਂ ਮੰਗਾ ਲਾਂ, ਪਰ ਜਾਣ ਕੇ ਨਹੀਂ ਮੰਗਵਾਉਂਦੀ, ਇਹ ਵੀ ਕੋਈ ਜਾਣਨਗੇ ਆ।
ਤੇ ਫਿਰ ਇਹ ਕੋਈ ਅਹ, ਲੜਾਈ ਹੈਗੀ? ਤੂੰ ਕੁੱਕਰ ਪਿੱਛੇ ਉਹ ਬਹਿਸ ਕਰੀ ਜਾਂਦੀ ਉਹਨਾਂ ਨਾਲ।
ਕਿਉਂ ਫਿਰ ਜੇ ਮੈਂ ਮੰਗੂੰਗੀ ਤਾਂ ਤੰਗ ਕਰੂੰ ਤਾਂ ਹੀ ਠੇਕਾ ਹਿੱਸਾ ਦੇਣਗੇ। ਇਹ ਕੋਈ ਨਾ, ਲੈ ਕੇ ਹਟੂ ਸਾਰਾ ਚੀਜ਼।
ਕੋਈ ਨਹੀਂ, ਤੂੰ ਲੈ ਲਈ ਲੈ ਲਈ।
ਮੈਂ ਛੱਡਦੀ ਇਹਦਾ ਹੱਕ ਤਾਂ ਮੈਂ ਲੈ ਕੇ ਹਟੂੰਗੀ। ਕਮਲੇ ਸਮਝਦੇ ਨੇ, ਇਹ ਵੀ ਕੋਈ ਜਾਣਨਗੇ ਆ। ਇਹਨਾਂ ਨੂੰ ਐਂ ਤਪਾਉਂ, ਇਸ ਕੰਮ ਨੂੰ ਨੀ ਅੱਡ ਹੋਈ ਸੀ ਵੀ ਥੋੜਾ ਸਮਾਨ ਦੇ ਦੇਣਗੇ ਤੇ ਚੁੱਪ ਕਰ ਜਾਊਗੀ। ਮੈਂ ਚੁੱਪ ਕਰਨ ਵਾਲੇ ਚ ਨਹੀਂ, ਇਹਨਾਂ ਦੇ ਗਿਣ ਗਿਣ ਬਦਲੇ ਲਾਉਂ। ਜਦ ਤਾਂ ਮੈਂ ਐ ਸੀ ਵੀ ਅੱਡ ਹੋਊਂਗੀ ਸਾਰਾ ਕੁਝ ਮਿਲ ਜੂ ਮੈਨੂੰ, ਮਾਤਾ ਤਾਂ ਇੱਕ ਲੱਤ ਤੇ ਹੀ ਆ, ਕਿਉਂਕਿ ਛੇ ਮਹੀਨੇ ਬਾਅਦ ਦੇਊਂਗੀ। ਛੇ ਮਹੀਨੇ ਸਾਡੇ ਮੇਰਾ ਕੀ ਬਣੂਗਾ? ਅਸੀਂ ਤਾਂ ਬਹੁਤ ਔਖੇ ਹੋ ਜਾਵਾਂਗੇ ਛੇ ਮਹੀਨੇ 'ਚ ਤਾਂ, ਫਿਰ ਕਿਵੇਂ ਗੁਜ਼ਾਰਾ ਚੱਲ ਹੋਊਗਾ ਐਵੇਂ? ਬਹੁਤ ਔਖਾ ਹੋ ਗਿਆ ਵਾ ਨਾ। ਐਂ ਤਾਂ ਨਹੀਂ ਇਕੱਲਾ ਤਨਖਾਹ ਤੇ ਗੁਜ਼ਾਰਾ ਹੋਣਾ, ਬਹੁਤ ਔਖਾ ਹੋ ਜਾਊਗਾ, ਕੁਛ ਹੋਰ ਸੋਚਣਾ ਪਊਗਾ। ਮੈਂ ਤਾਂ ਐਂ ਕਰਦੀ ਆ, ਜਿਵੇਂ ਪਹਿਲਾਂ ਵੱਡੀ ਨੂੰ ਮੂਹਰੇ ਲਾ ਕੇ ਨਾ ਸਾਰਾ ਕੁਝ ਹੋਇਆ ਸੀ, ਅੱਡ ਹੋਏ ਸੀ, ਹੁਣ ਫੇਰ ਉਹਦਾ ਮਿੱਠੀ ਪਿਆਰੀ ਹੋ ਕੇ ਉਹਨੂੰ ਮੂਹਰੇ ਲਾ ਕੇ ਫੇਰ ਸਾਰਾ ਕੁਝ ਕਰਦੀ ਆ, ਕਹਾ ਕਹਾਣੀ ਨਵੀਂ ਰਚਦੇ ਆ। ਐਂ ਕਰਦੀ ਆ, ਹੁਣ ਤਾਂ ਬਹੁਤ ਔਖਾ ਹੋ ਜਾਊਗਾ। ਉਹਦੇ ਨਾਲ ਮਿੱਠੀ ਪਿਆਰੀ ਰਹਿਣੀ ਆ, ਉਹਨੂੰ ਕਦੇ ਕੱਲੀ ਨੂੰ ਕਦੇ ਗੱਲ ਕਰਾਂ ਉਹਦੇ ਨਾਲ, ਕੱਲੀ ਨੂੰ ਮਿਲਾਂ ਜਦੋਂ ਮੰਮੀ ਨਾ ਆਊ ਕਿਤੇ। ਐਂ ਕਰਦੀ ਆ, ਦੇਖਦੇ ਆ, ਚੱਲ ਕੋਈ ਕੰਮ ਕਰਾਂ, ਦਾਲ ਦੂਲ ਧਰਨ ਵਾਲੀ ਆ, ਧਰਾਂ।
ਚੱਲ ਭਾਈ, ਤੂੰ ਐਂ ਕਰ, ਸੁੰਬਰ ਲੈ ਤੇ ਹੋਰ ਕੰਮ ਕਰ ਲਈ ਜਿਹੜਾ ਕੋਈ ਰਹਿੰਦਾ, ਤੇ ਮੈਂ ਬਾਹਰਲੇ ਘਰੇ ਗੇੜਾ ਮਾਰਿਆ ਮੈਂ ਪਸ਼ੂਆਂ ਨੂੰ।
ਠੀਕ ਆ।
ਹੋਰ ਤੇ ਕੰਮ ਕਰ ਲੈ ਸਹੀ ਸਹੀ, ਤੂੰ ਆਉਂਦੀ ਨੂੰ।
ਚੰਗਾ।
ਕੀ ਕਰਾਂ ਮਨਾ, ਮੰਮੀ ਨੇ ਤਾਂ ਅੱਧ ਵਿਚਾਲਾ ਜਿਹਾ ਕਰਤਾ, ਨਾ ਤਾਂ ਚੱਜ ਨਾਲ ਵੰਡ ਵੰਡ ਕੇ ਚੀਜ਼ ਦਿੱਤੀ ਐ। ਜੇ ਉਹਦੇ ਕੋਲ ਜਾਂਦੀ ਆ ਤਾਂ ਵੱਡੀ ਕੋਲੇ ਉਹ ਚਾਰੇ ਪੈਰ ਚੱਕ ਕੇ ਪੈਂਦੀ ਆ। ਉਹਨੂੰ ਐਂ ਜੀ ਐਂ ਕਰਦੀ ਆ ਵੀ ਉਹਨੂੰ ਪ੍ਰੈਸ ਮੰਗਣ ਦੇ ਬਹਾਨੇ ਜਾਂਦੀ ਆ ਉਹਨਾਂ ਤੋਂ ਉਧਰ, ਵੀ ਜੇ ਤਾਂ ਮੰਮੀ ਹੋਈ ਤਾਂ ਤਾਂ ਗੱਲ ਨਹੀਂ ਕਰਦੀ, ਨਹੀਂ ਮੁੜ ਆਉਂਗੀ। ਜੇ ਨਾ ਮੰਮੀ ਹੋਈ ਫਿਰ ਮੈਂ ਗੱਲ ਕਰ ਲਵਾਂਗੀ, ਉਹਨੂੰ ਤਾਂ ਲਾਉਣੀ ਪਊ ਉਂਗਲ। ਜਾ ਕੇ ਦੇਖਦੀ ਆ। ਲੈ ਮੰਮੀ ਤਾਂ ਉਹ ਗਈ, ਬਣ ਗਿਆ ਕੰਮ, ਹੁਣ ਜਾਨੀ ਆ। ਭੈਣੇ ਘਰੇ ਹੀ ਆ?
ਘਰੇ ਹੀ ਆ, ਹੁਣ ਦਿਸਦੇ ਨੀ ਤੈਨੂੰ ਮੈਂ?
ਦਿਸੀ ਜਾਨੀ ਆ, ਮੈਂ ਕਿਹਾ ਕੰਮ ਕੁਮ ਕਰਦੀ ਐ, ਕਰ ਲਿਆ ਕੰਮ?
ਕਰ ਲਿਆ ਕੰਮ, ਬਸ ਥੋੜਾ ਜਿਹਾ ਰਹਿ ਗਿਆ, ਕਰੀ ਜਾਂਦੇ ਆ।
ਤੇ ਉਹ ਪ੍ਰੈਸ ਦੇ ਮੈਨੂੰ।
ਕਿ ਤੂੰ ਮੇਰਾ ਖਹਿੜਾ ਛੱਡੇਂਗੀ ਕਿ ਨਹੀਂ?
ਲੈ ਕਿਉਂ?
ਹੋਰ ਕਦੇ ਤੂੰ ਕੂਕਰ ਮੰਗਣ ਆ ਜਾਂਦੀ ਆ, ਕਦੇ ਤੂੰ ਪ੍ਰੈਸ, ਕਦੇ ਤੂੰ ਭਾਂਡੇ ਦੂਜੇ ਲੈ ਜਾਂਦੀ ਆ। ਕਮਾਲ ਆ ਤੇਰੀ ਵਾਲੀ, ਅੱਡ ਕਰਿਆ ਹੋਇਆ ਤੈਨੂੰ ਪਤਾ ਤੈਨੂੰ?
ਅੱਡ ਕਰਿਆ ਤਾਂ ਮੈਨੂੰ ਹੀ ਪਤਾ, ਤੇਰੇ ਨਾਲ ਤਾਂ ਮਾਤਾ ਆ, ਉਹ ਤੈਨੂੰ ਸਾਰਾ ਕੁਝ ਲੈ ਲੈ ਕੇ ਦਿੰਦੀ ਆ।
ਫਿਰ ਤੇ ਮਾਤਾ ਨੂੰ ਤੂੰ ਲੈ ਜਾ, ਮੈਂ ਤੈਨੂੰ ਕਦੋਂ ਰੋਕਿਆ?
ਕੋਈ ਨਾ ਸਬਰ ਕਰ, ਲੈ ਜਾਊਂਗੀ, ਮਹੀਨਾ ਹੋ ਜਾਂਦੇ ਲੈ ਜਾਊਂਗੀ।
ਪਹਿਲਾਂ ਲੈ ਜਾਂਦੀ, ਮਹੀਨੇ ਰੱਖ ਲੈਂਦੀ, ਤੈਨੂੰ ਇੰਨਾ ਵਹਿਮ ਸੀ ਚਿੱਤ ਚ ਵੀ ਮਾਤਾ ਨਾਲ ਆ।
ਨਾ ਇਹ ਮਹੀਨੇ ਦੀ ਗੱਲ ਹੋਈ, ਮੈਂ ਤਾਂ ਮਹੀਨੇ ਤੋਂ ਲੈ ਕੇ ਜਾਊਂਗੀ।
ਫਿਰ ਮੈਨੂੰ ਨੀ ਪਤਾ ਅੜ ਕੇ ਤੂੰ ਚੀਜ਼ਾਂ ਹੀ ਨਾ ਮੰਗਾ, ਆਪਦਾ ਹੱਲ ਕਰ ਲੈ ਜਾਂਦਾ। ਤੂੰ ਤਾਂ ਰੋਜ਼ ਆ ਜਾਂਦੀ ਆ ਮੰਗਣ ਨੂੰ, ਮੈਂ ਤੇਰੇ ਕੋਲ ਜਾਂਦੀ ਆ?
ਮੇਰੀ ਗੱਲ ਸੁਣ, ਕਿਉਂ ਗੁੱਸੇ ਹੁੰਨੀ ਆ? ਘਰੇ ਕੌਣ ਆ?
ਘਰੇ ਕੀ ਨਹੀਂ ਹੋਣਾ ਸੀ, ਮੈਂ ਆ ਤੈਨੂੰ ਦੀਂਹਦੀ ਨੀ ਏਡੀ ਵੱਡੀ।
ਨਹੀਂ ਭਾਜੀ ਬਾਈ
ਕੋਈ ਨਹੀਂ ਹੈਗਾ, ਬਾਈ ਖੇਤ ਗਿਆ ਹੋਇਆ।
ਤੇ ਮੰਮੀ?
ਮੰਮੀ ਇੱਧਰ ਨੂੰ ਗਈ ਆ ਬਾਹਰਲੇ ਘਰੇ।
ਚਲ ਛੱਡ ਪਰੇ,
ਹੁਣ ਮੈਨੂੰ ਕੰਮ ਕਰ ਲੈ, ਮੇਰੇ ਗਾਲਾਂ ਪਵਾਏਂਗੀ?
ਕਿੱਥੇ ਬੈਠ, ਮੇਰੀ ਗੱਲ ਸੁਣ, ਇੱਥੇ ਬੈਠ, ਮੇਰੀ ਗੱਲ ਸੁਣ।
ਕੀ ਆਣੀ ਆ ਤੂੰ?
ਕਿਉਂ ਤਪੀ ਰਹਿਣੀ ਆ ਸਾਰਾ ਦਿਨ? ਮੇਰੀ ਗੱਲ ਸੁਣ, ਮੈਂ ਪ੍ਰੈਸ ਮੰਗਣ ਨਹੀਂ ਆਈ, ਮੇਰੇ ਕੋਲ ਤਾਂ ਹੈਗੀ ਆਪਦੀ, ਤੈਨੂੰ ਪਤਾ ਹੀ ਆ।
ਹੋਰ ਕੀ ਕਰਨਾ ਹੈ?
ਮੈਂ ਤਾਂ ਜਾਣ ਬੁੱਝ ਕੇ ਆਈ ਆ, ਕੱਲ ਵੀ ਆਈ ਸੀ, ਕੱਲ ਮੰਮੀ ਬੈਠੀ ਸੀ, ਗੱਲ ਨਹੀਂ ਹੋਈ।
ਹੂੰ
ਠੀਕ ਹੈ, ਹੁਣ ਮੇਰੀ ਗੱਲ ਸੁਣ, ਮੰਮੀ ਹੈ ਨਹੀਂ ਤੇ ਘਰੇ ਬਾਪੂ ਬਾਈ ਵੀ ਨਹੀਂ ਘਰੇ, ਇਕੱਲੀ ਆ ਤੂੰ।
ਹੂੰ
ਮੇਰੀ ਗੱਲ ਸੁਣ, ਠੀਕ ਹੈ, ਜਿੱਥੇ ਤੂੰ ਇੰਨੇ ਮੇਰੇ ਨਾਲ ਸਾਥ ਦਿੱਤਾ, ਉੱਥੇ ਮੇਰੀ ਇੱਕ ਸਾਥ ਹੋਰ ਦੇ ਦੇ। ਆਪਾਂ ਨੂੰ ਇੰਨੇ ਡਰਾਮੇ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ, ਨਾਲ ਨਾ ਤੈਨੂੰ ਮੰਮੀ ਨੇ ਵੰਡ ਕੇ ਕੁਝ ਦਿੱਤਾ ਨਾ ਮੈਨੂੰ, ਅੱਧ ਵਿਚਾਲਾ ਜਿਹਾ ਕਰਤਾ।
ਤੇ ਤੈਨੂੰ ਕਾਹਲੀ ਸੀ ਉਦੋਂ, ਛੇਤੀ ਅੱਡ ਹੋ ਜੂਗੀ, ਅੱਡ ਹੋ ਜੂਗੀ, ਫਿਰ ਹੁਣ ਅੱਡ ਹੋ ਕੇ ਲੈ ਲਾ ਸਵਾਦ।
ਚੱਲ ਮੇਰੀ ਗੱਲ ਸੁਣ, ਕੋਈ ਨਾ, ਜੋ ਹੋ ਗਿਆ ਹੋ ਗਿਆ, ਤੇ ਤੂੰ ਐਂ ਕਰ, ਮੇਰੇ ਇੱਕ ਵਾਰੀ ਸਾਥ ਹੋਰ ਦੇ ਤੇ ਆਪਾਂ ਨਾ ਫੇਰ ਲੜੀਏ।
ਫਿਰ ਲੜ ਗਏ?
ਹਾਂ, ਮੈਂ ਕੋਈ ਬਹਾਨੇ ਨਾਲ ਚੀਜ਼ ਮੰਗਣ ਆਉਂਗੀ, ਤੂੰ ਮੈਨੂੰ ਕਹਿ ਦੀ ਵੀ ਮੇਰੇ ਘਰੇ ਨਾ ਆਇਆ ਕਰ, ਮੈਨੂੰ ਲੜ- ਬੇਇੱਜ਼ਤੀ ਜਿਹੀ ਕਰਦੀ ਉਹ ਝੂਠੀ ਮੁੱਠੀ। ਤੇ ਮੰਮੀ ਨੂੰ ਫਿਰ ਤੂੰ ਇਹ ਕੰਮ ਤੂੰ ਹੀ ਕਰ ਸਕਦੀ ਹੈ, ਹੋਰ ਤੇਰੇ ਬਿਨਾਂ ਕੋਈ ਨਹੀਂ ਕਰ ਸਕਦਾ।
ਤੂੰ ਫਿਰ ਮੰਮੀ ਨੂੰ ਅੱਕ ਕੇ ਜੇ ਕਹਿ ਦੀ, ਮੰਮੀ ਮੈਂ ਤਾਂ ਬੜਾ ਤੰਗ ਕਰ ਲਿਆ, ਮੈਨੂੰ ਤਾਂ ਸਾਰਾ ਦਿਨ ਹੀ ਨੀ ਹਟਦੀ, ਕਦੇ ਕੁਛ ਲੈ ਜਾਓ, ਕਦੇ ਕੋਈ ਚੀਜ਼ ਲੈ ਜਾਓ। ਇਹਨੂੰ ਜਿਹੜਾ ਦੇ ਇਹਦਾ ਹਿੱਸਾ ਜਿਹੜਾ ਹੈਗਾ ਮੰਗ ਵੰਡ ਕੇ, ਠੀਕ ਹੈ? ਤੇ ਫਿਰ ਮੰਮੀ ਵੰਡ ਕੇ ਮੈਨੂੰ ਦੇਊਗੀ ਹਿੱਸਾ, ਨਾਲੇ ਤੂੰ ਸੌਖੀ ਨਾਲ ਸੌ ਮੈਂ ਸੌਖੀ।
ਲੋ ਤੂੰ ਆਪਦਾ ਹਿੱਸਾ ਲੈ ਜਾਏਂਗੀ ਤੇ ਫਿਰ ਮੈਂ ਇੱਥੇ ਕੀ ਕਰੂੰਗੀ? ਮੈਨੂੰ ਕੀ ਮਿਲਣਾ? ਮੰਮੀ ਮੇਰੇ ਕੋਲੇ ਹੋਊਗੀ, ਮੈਨੂੰ ਕਿਹੜਾ ਦੇਣਾ ਮੰਮੀ ਨੇ?
ਮੰਮੀ ਨੇ ਤਾਂ ਆਪਾਂ ਸੋਚ ਹੀ ਲਿਆ, ਮੰਮੀ ਨੇ ਤਾਂ ਆਪਾਂ ਸੋਚਿਆ ਹੈ ਬਾਈ।
ਨਹੀਂ, ਇੱਕ ਮਿੰਟ, ਮੈਂ ਤੇਰੇ ਨਾਲ ਲੜ ਪੂੰਗੀ ਤੇ ਮੈਂ ਮੰਮੀ ਨੂੰ ਐਂ ਕਹਿ ਦੂੰਗੀ ਤੇਰੇ ਕਹਿਣ ਤੇ ਵੀ ਮੰਮੀ ਇਹਨੂੰ ਇਹ ਹਿੱਸਾ ਦੇ ਦੇ, ਮੈਨੂੰ ਤੰਗ ਕਰਦੀ ਆ।
ਹਾਂ ਹਾਂ,
ਤੈਨੂੰ ਮੰਮੀ ਹਿੱਸਾ ਦੇ ਦੂ ਤੇ ਮੇਰਾ ਹਿੱਸਾ ਕੌਣ ਦੇਊਗਾ?
ਤੇਰਾ ਤਾਂ ਹਿੱਸਾ ਤੈਨੂੰ ਮਿਲੂਗਾ ਹੀ ਜਦੋਂ ਮੰਮੀ ਮੇਰੇ ਕੋਲ ਆ ਜਾਊਗੀ। ਆਪਾਂ ਤਾਂ ਮੰਮੀ ਨੇ ਤਾਂ ਆਪਾਂ ਕਰਿਆ ਹੋਇਆ ਮਹੀਨੇ ਮਹੀਨੇ ਦਾ ਪਿੱਛੋਂ, ਨਾਲ ਤੂੰ ਸੌਖੀ ਨਾਲ ਮੈਂ ਸੌਖੀ।
ਹੂੰ।
ਐ ਤੂੰ ਇਹ ਕਰ ਸਕਦੀ ਆਂ, ਹੋਰ ਤੇਰੇ ਬਿਨਾ ਕੋਈ ਨਹੀਂ ਕਰ ਸਕਦਾ। ਮੇਰੀ ਗੱਲ ਸੁਣ, ਜਿਹਨੇ ਇੰਨਾ ਲੱਗ ਗਈ ਨਾ ਮੇਰੇ ਮਗਰ, ਇੱਕ ਵਾਰੀ ਹੋਰ ਲੱਗ ਜਾ, ਤੇਰੇ ਭਲੇ ਲਈ ਕਹਿਨੀ ਆ।
ਅੜ ਕੇ ਤੂੰ ਮੈਨੂੰ ਤਾਂ ਲੱਗਦਾ ਤੂੰ ਮੇਰਾ ਜਾਣ ਕੇ ਕਰਦੀ ਆ।
ਜੇ ਤਾਂ ਮੰਮੀ ਨੇ ਹੁਣ ਮੇਰੀ ਗੱਲ ਸੁਣ, ਹੁਣ ਮੰਮੀ ਨੇ ਕਹਿਤਾ ਨਾ ਪਸ਼ੂ ਵੀ ਆਪ ਮੈਂ ਵੇਚੂੰਗੀ, ਪਸ਼ੂਆਂ ਦਾ ਕੰਮ ਖਤਮ ਹੋ ਗਿਆ।
ਹੂੰ।
ਥੋੜੇ ਦੇਰ ਜਦ ਆਪਾਂ ਇਹੀ ਕਲੇਸ਼ ਰੱਖੇ, ਮੰਮੀ ਨੇ ਖੇਤੀ ਵੀ ਕਹਿ ਦੇਣ ਠੇਕੇ ਤੇ ਦੇ ਦੇਣੇ ਆ, ਤੇ ਰੋਟੀਆਂ ਦਾ ਜੱਬ ਤੇਰਾ ਨਿਬੇੜ ਤੇ ਤੇਰੇ ਤਾਂ ਮੈਂ ਤੇਰੇ ਭਲੇ ਲਈ ਸੋਚਦੇ ਆ, ਤੂੰ ਸੌਖੀ ਸੌਖੀ।
ਮੇਰੇ ਭਲੇ ਤਾਂ ਕੀ ਸੋਚਦੀ ਆ, ਕੰਮ ਤਾਂ ਚੱਲੀ ਜਾਂਦਾ ਸੀ ਵਧੀਆ, ਜੇ ਖੇਤੀ ਕਰਦੇ ਸੀਗੇ ਚਾਰ ਦਾਣੇ ਘਰੇ ਆ ਜਾਂਦੇ ਸੀਗੇ।
ਕਦੇ ਮੈਂ ਤੇਰੇ ਡੰਡ ਤਾਂ ਊਂ ਵੀ ਆ ਜਾਣਗੇ ਫਿਰ।
ਕੱਲੀਆਂ ਰੋਟੀਆਂ ਪਿੱਛੇ ਤਾਂ ਨੀ ਖੇਤੀ ਛੱਡਣੀ ਫਿਰ ਹੁਣ ਆਪਾਂ।
ਸਾਰਾ ਕੁਝ ਮੰਮੀ ਦੱਬੀ ਬੈਠੀ ਆ, ਦਿੰਦੀ ਆ ਕੁਛ ਆਪਾਂ ਨੂੰ ਉਸ? ਕਦੇ ਮੈਂ ਤੇਰੇ ਕੋਲ ਆ ਤੁਹਾਡੇ ਘਰੇ ਆ ਜਾਇਆ ਕਰੂੰ ਭੱਜੀ ਭੱਜੀ।
ਉਹਨੇ ਕਿਹੜਾ ਨਾਲ ਲੈ ਕੇ ਜਾਣਾ, ਆਪਾਂ ਨੂੰ ਦੇ ਕੇ ਜਾਊਗੀ।
ਤੂੰ ਰਹਿਣ ਦੇ ਕੋਈ ਨਾ, ਫਿਰ ਜਦੋਂ ਹੁਣ ਨੀ ਸੁੱਖ ਹੋਇਆ ਉਦੋਂ ਕੀ ਫਾਇਦਾ। ਮੈਂ ਕਦੇ ਨਾ ਬਹਾਨੇ ਨਾਲ ਆਇਆ ਕਰੂੰ, ਕਦੇ ਏਸੀ 'ਚ ਪੈਣ, ਜ਼ੋਰ ਦਾ ਦਰਵਾਜ਼ਾ ਮਾਰਿਆ ਕਰੂੰਗੀ, ਕਦੇ ਕਿਸੇ 'ਚ ਇੱਕ ਚੀਜ਼ ਮੰਗਣ। ਤੂੰ ਬਸ ਅੱਕ ਕੇ ਮੰਮੀ ਨੇ ਇਹ ਗੱਲ ਕਹਿ ਦੀ ਗੁੱਸੇ 'ਚ ਆ ਕੇ, ਠੀਕ ਹੈ?
ਵੀ ਤੇਰਾ ਸਮਾਨ ਵੰਡ ਦੇ।
ਹਾਂ ਵੀ ਇਹ ਮੇਰਾ ਤਾਂ ਮੈਨੂੰ ਬਹੁਤ ਤੰਗ ਕਰਦੀ ਇਹਨੂੰ ਜੇ ਦੇ ਜਿਹੜਾ ਹਿੱਸਾ ਬਣਦਾ।
ਫਿਰ ਮੰਮੀ ਨੂੰ ਹੁਣ ਮਹੀਨਾ ਹੋਣ ਵਾਲਾ ਹੋ ਗਿਆ, ਤੂੰ ਲੈ ਜਾਏਂਗੀ ਫਿਰ?
ਹਾਂ ਮੈਂ ਮੈਂ ਲੈ ਕੇ ਜਾਊਂ ਜਿਹੜਾ ਆਪਾਂ ਗੱਲ ਕਰੀਏ।
ਆ ਫਿਰ ਤੂੰ ਆਪ ਲੈ ਜੀ, ਮੈਨੂੰ ਤਾਂ ਸ਼ਰਮ ਆਉਂਦੀ ਛੱਡਣ ਆਉਂਦੀ ਨੀ ਭੈਣੇ।
ਛੱਡਣਾ ਨਹੀਂ, ਤੂੰ ਕਹਿ ਦੀ ਮੰਮੀ ਇਕੱਤੀ ਤਰੀਕ ਹੋ ਗਈ, ਤੀਹ ਤੀਹ ਹੋ ਗਈ, ਤੇ ਤੂੰ ਉੱਧਰ ਚੱਲ ਜਾ ਉੱਧਰ, ਤੇ ਮੈਂ ਲੈ ਹੀ ਜਾਊਂਗੀ ਵੈਸੇ ਤਾਂ ਮੈਂ।
ਹੂੰ। ਤੂੰ ਲੈ ਜੀ ਆਪੇ ਆ ਕੇ ਭੈਣੇ।
ਚੱਲ ਮੈਂ ਲੈ ਜਾਊਂ, ਕੋਈ ਨਾ, ਫਿਕਰ ਨਾ ਕਰ।
ਆਹੋ, ਹੁਣ ਤੂੰ ਇੰਨੇ ਕੰਮ ਜਦੋਂ ਕਰਨ ਜਾਣਦੀ ਐ, ਇੰਨੀ ਚਾਲਬਾਜ਼ ਆ ਤੂੰ, ਤੇ ਮੰਮੀ ਨੂੰ ਵੀ ਆ ਕੇ ਲੈ ਜੀ ਫਿਰ ਹੁਣ।
ਇਹ ਚੱਲ ਵਾ ਜਿਹੜਾ ਕੀ ਗੱਲ ਹੈ, ਮੈਂ ਤੇਰੇ ਭਲੇ ਲਈ ਸੋਚਿਆ, ਤੂੰ ਔਖੀ ਰਹਿੰਦੀ ਹੈ ਸਾਰਾ ਦਿਨ।
ਫਿਰ ਹੁਣ ਮੈਨੂੰ ਤਾਂ ਮਗਰ ਲਾਈ ਫਿਰਦੀ ਆ। ਮੈਂ ਤੂੰ ਮੈਨੂੰ ਜਿਵੇਂ ਟਪਾਈ ਜਾਨੀ, ਮੈਂ ਤਾਂ ਉਵੇਂ ਟੱਪੀ ਜਾਨੀ ਆ, ਠੀਕ ਆ?
ਕੁਛ ਨਹੀਂ ਹੁੰਦਾ,
ਹਾਂ, ਉਵੇਂ ਨੱਚਦੀ ਆ, ਤੇਰੀਆਂ ਉਂਗਲਾਂ ਤੇ ਨੱਚੀ ਜਾਂਦੀ ਆ ਮੈਂ ਤਾਂ। ਪਤਾ ਨਹੀਂ ਮੇਰਾ ਭਲਾ ਹੋਊਗਾ, ਪਤਾ ਨਹੀਂ ਮੇਰਾ ਮਾੜਾ ਹੋਊਗਾ, ਤਾਂ ਬਾਅਦ ਚ ਪਤਾ ਲੱਗੂਗਾ।
ਤੇਰਾ ਭਲਾ ਹੀ ਹੋਊਗਾ, ਭਲਾ ਹੀ ਹੋਊਗਾ।
ਬਾਅਦ ਚ ਪਤਾ ਲੱਗੂ ਮੇਰਾ ਭਲਾ ਕੀ ਹੋਊਗਾ।
ਹਾਂ ਠੀਕ ਹੈ, ਤੇ ਤੂੰ ਐਂ ਹੀ ਕਰੀ ਚੰਗਾ, ਮੈਂ ਤਾਂ ਹੀ ਬਹਾਨੇ ਨਾਲ ਆਈ ਸੀ।
ਚਲ ਠੀਕ ਆ ਹੁਣ ਫਿਰ, ਜਾ ਹੁਣ ਤੂੰ, ਮੰਮੀ ਆਉਣ ਵਾਲੀ ਹੈ।
ਹਾਂ ਮੈਂ ਜਾਨੀ ਆ, ਨਾਲੇ ਮੰਮੀ ਨੂੰ ਦੱਸੀ ਕਿ ਉਹ ਆਈ ਸੀ ਛੋਟੀ।
ਚਲ ਠੀਕ ਆ। ਮੈਂ ਤਾਂ ਕੀ ਦੱਸਣਾ, ਆਪ ਹੀ ਪਤਾ ਲੱਗ ਜੂਗਾ।
ਹਾਂ ਨਾ ਬਸ ਕੋਈ ਗੱਲ ਨੀ, ਲੱਗ ਗਿਆ ਤਾਂ ਲੱਗ ਗਿਆ, ਤੂੰ ਨਾ ਦੱਸੀ ਆਪਦੇ ਵੱਲੋਂ।
ਚੱਲ ਚੱਲ ਠੀਕ ਆ।
ਲੈ ਬਣ ਗਿਆ ਕੰਮ। ਕਹਿੰਦੇ ਹੁੰਦੇ ਨੇ ਕਿ ਉਹ ਸਿੱਧੀ ਉਂਗਲ ਨਾ ਨਿਕਲੇ, ਟੇਢੀ ਕਰਨੀ ਪੈਂਦੀ ਹੈ ਉਂਗਲ, ਉਹੀ ਗੱਲ ਹੋਈ। ਇਹ ਤਾਂ ਕਮਲੀ ਮੇਰੇ ਮਗਰ ਲੱਗ ਜਾਂਦੀ ਹੈ, ਜਿਵੇਂ ਮੈਂ ਕਿਹਾ। ਉਹ ਹੁਣ ਇਹੀ ਕਰੂ ਸਾਰਾ ਕੁਝ, ਇਹੀ ਦਵਾਊ ਮੈਨੂੰ, ਇਹਨੂੰ ਮਗਰ ਲਾ ਕੇ ਸਾਰਾ ਕੁਝ ਮਿਲ ਜੂ।
ਮੰਮੀ, ਇੰਨਾ ਟਾਈਮ ਲਾਇਆ ਉਧਰਲੇ ਘਰੇ, ਕਿਹੜੇ ਵੇਲੇ ਹੋ ਗਏ ਤੁਹਾਨੂੰ ਗਿਆ ਨੂੰ?
ਮੈਂ ਤਾਂ ਕੱਲ ਦੱਸਿਆ ਸੀ ਨਾ ਵੀ ਆ ਮੈਂਸ ਵੇਚਾਂਗੇ, ਤੇ ਉਹ ਆਖਿਆ ਵਾ ਸੀ ਤੇ ਵਪਾਰੀ ਆ ਗਏ।
ਹੂੰ। ਅੱਛਾ।
ਤੇ ਇੱਕ ਮੈਂਸ ਵੇਚਤੀ।
ਨਿਕਲੀ ਮੈਂ?
ਹਾਂ।
ਅੱਛਾ।
ਤੇ ਇੱਕ ਇਹਦੇ ਵਾਲੀ ਵੀ ਵੇਚ ਦਿਆਂਗੇ। ਤੇ ਤੂੰ ਦੱਸ ਫਿਰ ਹੁਣ ਕਿਵੇਂ ਕਰਨਾ, ਰੱਖਣੀ ਆ ਮੈਂਸ ਕਿ ਤੂੰ ਵੀ ਵੇਚਣੀ ਆ?
ਹੂੰ। ਨਾ ਨਾ, ਰੱਖਾਂਗੇ ਆਪਾਂ ਇੱਕ ਮੱਝ, ਤੇ ਦੁੱਧ ਕਿੱਥੋਂ ਪੀਣਗੇ ਜਵਾਕ? ਇੱਕ ਮੈਂ ਦਾ ਕੀ ਹੁੰਦਾ, ਉਹ ਤਾਂ ਤੁਰਿਆ ਫਿਰਦਾ ਅਗਲਾ ਪਸ਼ੂਆਂ ਨੂੰ ਪੱਠੇ ਪਾ ਦਿੰਦਾ, ਦੋ ਗੱਠਲ ਖਾਣੇ ਹੁੰਦੇ ਉਹਨੇ। ਤੇ ਤੁਰਿਆ ਫਿਰਦਾ ਪਾ ਦਿੰਦਾ ਅਗਲਾ, ਤੇ ਧਾਰ ਕੱਢ ਲਿਆ ਕਰਾਂਗੇ ਮੌਜਾਂ ਨਾਲ, ਜਿਹੜਾ ਦੁੱਧ ਦਿੰਦੀ ਆ ਚਾਰ ਕਿੱਲੋ।
ਹਾਂ, ਤੇ ਚੱਲ।
ਜਿਹੜੀ ਸੂਣ ਵਾਲੀ ਸੀ ਉਹ ਵੇਚੀ ਆ?
ਆਹੋ, ਉਹ ਵੇਚੀ ਆ। ਹਾਂ।
ਨਾ ਨਾ, ਆਪਾਂ ਤਾਂ ਰੱਖਾਂਗੇ ਇੱਕ ਮੱਝ ਤਾਂ, ਮੈਨੂੰ ਤਾਂ ਸਰਦਾ ਨਹੀਂ ਦੁੱਧ ਪਿੱਛੇ ਜਵਾਕਾਂ ਨੂੰ ਕੋਈ ਔਖਾ ਹੋ ਜਾਂਦਾ।
ਤੇ ਹੋਰ ਮੁੱਲ ਲੈਣਾ ਕਿਹੜਾ ਸੌਖਾ, ਚੱਲ ਉਹ ਤਾਂ ਨਹੀਂ ਸਾਂਭਦੀ ਹੈਗੀ।
ਹੋਰ ਹੋਰ ਜਿਹੜਾ ਜਾਇਆ ਜਾਊ ਨਾ, ਤੁਰਿਆ ਜਾਂਦਾ ਅਗਲਾ, ਕੱਖ ਪਾਇਆ ਕਰਾਂਗੇ, ਕੁਛ ਨਹੀਂ ਹੁੰਦਾ ਗਾ।
ਹਾਂ, ਚੱਲ ਇੱਕ ਰੱਖ ਲਓ ਫਿਰ।
ਇੱਕ ਰੱਖਾਂਗੇ ਹੋਰ।
ਤੇ ਇੱਕ ਵੇਚਤੀ ਤੇ ਇੱਕ ਹੋਰ ਵੇਚ ਦਿਆਂਗੇ।
ਚਲ ਉਹ ਵੇਚ ਦਿਓ ਹੋਰ।
ਚੱਲ ਇੱਕ ਰਹਿ ਜੂਗੀ ਬਸ, ਇੱਕ ਦਾ ਇੱਕ ਪਸ਼ੂ ਦਾ ਤਾਂ ਕੀ ਹੈ, ਚੱਲ ਸਾਂਭਣ ਨੂੰ।
ਇੱਕ ਦਾ ਤਾਂ ਕੀ ਆ, ਹਾਂ ਚਲੋ ਠੀਕ ਆ ਫਿਰ।
ਹਾਂ, ਚੱਲ ਚੰਗਾ।
ਚੰਗਾ।
ਹੋਰ ਫਿਰ ਗਰਮੀ ਬਾਹਲੀ ਹੋਈ ਪਈ ਐ।
ਮੰਮੀ, ਮੈਂ ਕਹਿੰਦੀ ਸੀਗੀ, ਗਰਮੀ ਤਾਂ ਬਾਹਲੀ ਆ, ਮੈਂ ਤਾਂ ਆਪ ਨਹਾ ਲਈ ਹੁਣ ਤੇ ਮੇਰਾ ਸਿਰ ਦੁਖੀ ਜਾਂਦਾ, ਤੇ ਮੈਂ ਤਾਂ ਨਾ ਏਸੀ ਛੱਡ ਕੇ ਦੋ ਘੰਟੇ ਸੌਂਨੀ ਆ, ਤੇ ਜੇ ਕੋਈ ਆਇਆ ਤੇ ਚਾਹ ਪਾਣੀ ਆ ਤੇ ਤੁਸੀਂ ਆਪੇ ਚਾਹ ਪਾਣੀ ਬਣਾ ਦਿਓ, ਨਿਗਾਹ ਰੱਖ ਲਿਓ।
ਹਾਂ। ਅੱਛਾ। ਚੱਲ ਕੋਈ ਨਹੀਂ, ਸੌਂ ਜਾ ਤੂੰ, ਆਰਾਮ ਕਰ ਲੈ ਤੇ ਮੈਂ ਆਪੇ ਬਣਾ ਦੂੰਗੀ ਚਾਹ।
ਹਾਂ ਹਾਂ, ਮੈਨੂੰ ਨਾ ਠਾਈ ਹੁਣ ਜੇ ਕੋਈ ਆ ਗਿਆ, ਮੇਰਾ ਸਿਰ ਬਹੁਤ ਦੁਖੀ ਜਾਂਦਾ। ਚੰਗਾ।
ਚੱਲ ਠੀਕ ਆ, ਕੋਈ ਨਹੀਂ, ਪੈ ਜਾ।
ਹਾਂ, ਮੈਂ ਤਾਂ ਪੈਣੀ ਆ ਹੋਰ।
ਪੈ ਜਾ ਤੂੰ।
ਹਾਏ ਹਾਏ, ਕਿੰਨੀ ਗਰਮੀ ਹੋ ਰਹੀ ਹੈ। ਛੇ। ਕਹੀਂ ਇਹਨੂੰ ਵੀ ਆਪ- ਮੈਨੂੰ ਨਹੀਂ ਪਤਾ ਭਾਈ, ਕ- ਕਰ ਮਾਤਾ ਨਾਲ ਗੱਲ ਤੇ ਜਾਂ ਫਿਰ ਉਹ ਕਿਵੇਂ ਮਰਜ਼ੀ ਕਰਕੇ ਮੈਨੂੰ ਏਸੀ ਲਵਾ ਕੇ ਦੇ। ਬੁਰਾ ਹਾਲ ਹੈ। ਉਹ ਤਾਂ ਮੌਜਾਂ ਨਾਲ ਏਸੀ 'ਚ ਸੱਸ ਨੂੰਹਾਂ ਪਈਆਂ ਰਹਿੰਦੀਆਂ ਨੇ, ਮੈਂ ਇੱਥੇ ਮਰੀ ਇੰਨੀ ਗਰਮੀ 'ਚ। ਪਤਾ ਨਹੀਂ ਹੁਣ ਕਿੱਧਰ ਦੀ ਤਿਆਰੀ ਹੈ ਵੀ ਛੁੱਟੀ ਇੱਕ ਵੀ ਘਰੇ ਰਹਿ। ਹੁਣ ਕਿੱਥੇ ਜਾਂਦੇ ਆ?
ਉਹ ਬਾਈ ਦਾ ਫੋਨ ਆਇਆ ਸੀ, ਮੈਂ ਖੇਤ ਜਾ ਆਇਆ ਵਾਂ।
ਤੇ ਮੇਰੀ ਗੱਲ ਸੁਣ ਪਹਿਲਾਂ।
ਹਾਂ।
ਐਨੀ ਗਰਮੀ ਆ, ਦੇਖੀ ਮੈਂ ਮੰਮੀ ਨਾਲ ਗੱਲ ਕਰ ਲੈ ਤੇ ਏਸੀ ਲਵਾ ਕੇ ਦੇ ਭਾਈ। ਉਹ ਤਾਂ ਹੁਣ ਦਿਲ ਮੌਜਾਂ ਨਾਲ ਪਈਆਂ ਦੋਨੇ ਸੱਸ ਨੂੰ ਆ, ਪਤਾ ਮੈਨੂੰ ਕਿੰਨੀ ਔਖੀ ਹੈ।
ਕੋਈ ਨਹੀਂ, ਫਿਰ ਤੈਨੂੰ ਕਿਹੜਾ ਮਨਾ ਕਰਦੀਆਂ ਨੇ, ਹੁਣ ਉਧਰ ਹੀ ਪੈ ਜਾ ਤੂੰ ਏਸੀ 'ਚ ਹੀ ਜਾ ਕੇ।
ਤੇ ਜੇ
ਲਵਾਵਾਂਗੇ, ਠਹਿਰ ਕੇ ਲਵਾਵਾਂਗੇ, ਕੋਈ ਨਹੀਂ, ਉਧਰ ਪੈ ਜਾ ਉਹਨੇ ਜਾ ਕੇ, ਕਿਤੇ ਨਹੀਂ ਤੈਨੂੰ ਕੁਝ ਕਹਿੰਦੀਆਂ ਉਹ।
ਠੀਕ ਹੈ, ਚੱਲ ਮਨਾ ਉੱਧਰ ਚੱਲਾਂ, ਗਰਮੀ ਆ। ਐ ਕੀ ਕਹਿ ਕੇ ਦੇਖਣ ਮੈਨੂੰ ਕੀ ਕਹਿਣਗੇ। ਕਰਨਾ ਤਾਂ ਡਰਾਮਾ ਹੀ ਹੈ, ਉਹ ਵੀ ਏਸੀ 'ਚ ਪੈ ਗਈ ਹੋਵੇ ਤਾਂ ਚੰਗਾ ਹੀ ਆ।
ਲੈ ਮੈਂ ਵੀ ਬੈਠੀ ਕੀ ਕਰਦੀ ਆ ਹੁਣ, ਬਾਹਰ ਡਾਇਆ ਵਾਂ ਤੇ ਬਿੰਦ ਝੱਟ ਮੈਂ ਵੀ ਆਰਾਮ ਕਰ ਲਵਾਂ।
ਕੀ ਹੋ ਗਿਆ, ਬਾਹਰ ਬੰਦ ਕਰੀ ਜਾਂਦੇ ਆ?
ਉਹ ਅੰਦਰ ਪਈ ਸੀਗੀ ਤੇ ਮੈਂ ਕਿਹਾ ਮੈਂ ਵੀ ਬਾਹਰ ਡਾ ਕੇ ਬਿੰਦ ਝੱਟ ਮੈਂ ਵੀ ਆਰਾਮ ਕਰ ਲਵਾਂ।
ਅੱਛਾ, ਤੇ ਗਰਮੀ ਬਾਹਲੀ ਆ, ਮੈਂ ਤਾਂ ਆਪ ਅੰਦਰ ਜਾ ਕੇ ਪੈਣੀ ਏਸੀ 'ਚ।
ਤੇ ਉਹਨੂੰ ਨਾ ਠਾਈ ਅੜ ਕੇ, ਉਹ ਤਾਂ ਹੁਣ ਪਈ ਆ, ਉਹਦਾ ਸਿਰ ਦੁਖੀ ਜਾਂਦਾ।
ਤੇ ਫਿਰ ਕੀ ਹੋ ਗਿਆ? ਤੇ ਪਤਾ ਕਿੰਨੀ ਗਰਮੀ ਆ, ਮੈਂ ਤਾਂ ਇੰਨਾ ਸਿਰ ਨੂੰ ਮੇਰੇ ਵੀ ਦੁਖੀ ਆਂਦਾ ਸੀਗਾ।
ਤੇ ਤੂੰ ਹੁਣ ਨਾਲ ਤਾਂ ਅੱਡ ਹੋਣਾ ਸ- ਜੀ ਕਰਿਆ ਤੇਰਾ ਹੁਣ ਨੂੰ, ਤੇ ਇੱਧਰ ਵਾਲੇ ਤੂੰ ਫਿਰ ਹੁਣ ਉਧਰ ਰਹਿੰਦੀ ਨਹੀਂ ਹੈਗੀ, ਗੇੜੇ ਨਾਲ ਤੂੰ ਇੱਧਰ ਆ ਜਾਨੀ ਆ।
ਨਹੀਂ, ਗੇੜੇ ਨਾਲ ਤਾਂ ਆਇਆ ਨਹੀਂ, ਇਹ ਤਾਂ ਕਹਿਤਾ ਤੂੰ ਤੇ ਹਿਸਾਬ ਕਿਤਾਬ ਕਰਦੇ, ਮੈਂ ਉਧਰ ਹੀ ਰਹੂੰਗੀ।
ਹਾਂ,
ਤੇ ਮੈਂ ਹੁਣ ਤਾਂ ਉਹ ਕਹਿੰਦਾ ਤਨਖਾਹ ਦਾ ਕਿੱਥੋਂ ਮੈਂ ਏਸੀ ਲਵਾਵਾਂ, ਖਰਚਾ ਚੱਲੂਗਾ ਜਾਂ ਜਾਂ ਏਸੀ ਲਾਵਾਂ?
ਤੇ ਨਹੀਂ ਫਿਰ ਅੱਡ ਹੋਣ ਨੂੰ ਜੀ ਕਰਦਾ ਸੀ, ਹੁਣ ਤਨਖਾਹ ਤੇ ਲੈ ਲਓ।
ਤੂੰ ਹਿਸਾਬ ਕਿਤਾਬ ਕਰਦੇ, ਮੈਨੂੰ ਨਹੀਂ ਪਤਾ, ਮੈਂ ਤਾਂ ਜਾਣੀ ਆਈ ਕੁਛ ਵੀ
ਹਿਸਾਬ ਕਿਤਾਬ ਨਹੀਂ ਹਜੇ ਹੁੰਦਾ, ਹਜੇ ਤੈਨੂੰ ਮੈਂ ਕਹੀ ਜਾਨੀ ਆ, ਤੂੰ ਤਾਂ ਅੰਦਰ ਜਾਈ ਜਾਨੀ ਆ। ਲੈ ਹੈਂ, ਤੈਨੂੰ ਕਹਿਦਾ ਵੀ ਇਹਨੂੰ ਨਾ।
ਮੈਂ ਨਹੀਂ ਪੈਣਾ ਹੈਗਾ।